ਨਮਸਕਾਰ, ਦੇਸ਼ ਦੁਨੀਆ ਡੀਡੀ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਸ਼ੰਮੀ ਡਾਵਰਾ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਅੱਜ ਦੀ ਚਰਚਾ। ਦੋਸਤੋ, ਅੱਜ ਦੀ ਚਰਚਾ ਦੇ ਵਿੱਚ ਅਸੀਂ ਗੱਲਬਾਤ ਅੱਜ ਕਰਾਂਗੇ ਉਸ ਵਿਸ਼ੇ ਦੇ ਉੱਤੇ ਜਿਹੜੀ ਅੱਜ ਖੁਦ ਪ੍ਰਧਾਨ ਮੰਤਰੀ ਜੀ ਨੇ ਬਨਾਰਸ ਦੇ ਵਿੱਚ ਕੀਤੀ ਹੈ, ਭਾਵ ਕਿਸਾਨਾਂ ਦੀ ਚਰਚਾ, ਕਿਸਾਨਾਂ ਦੀ ਸੰਮਾਨ ਨਿਧੀ ਦੀ ਚਰਚਾ। ਕਿਉਂਕਿ ਅੱਜ ਬਨਾਰਸ ਦੇ ਵਿੱਚ ਪ੍ਰਧਾਨ ਮੰਤਰੀ ਜੀ ਨੇ ਪ੍ਰਧਾਨ ਮੰਤਰੀ ਕਿਸਾਨ ਸੰਮਾਨ ਨਿਧੀ ਯੋਜਨਾ ਦੇ ਵਿੱਚ ਹਰੇਕ ਕਿਸਾਨ ਦੇ ਖਾਤੇ ਦੇ ਵਿੱਚ ਦੋ ਦੋ ਹਜ਼ਾਰ ਰੁਪਏ ਪਾ ਕੇ ਇੱਕ ਕਿਸ਼ਤ ਜਾਰੀ ਕੀਤੀ ਹੈ। ਵੈਸੇ ਤਾਂ ਇਹ ਸੰਮਾਨ ਨਿਧੀ ਯੋਜਨਾ ਜਿਹੜੀ ਹੈ ਦੋ ਹਜ਼ਾਰ ਉੱਨੀ ਤੋਂ ਲਾਗੂ ਹੈ, ਲੇਕਿਨ ਅੱਜ ਉਸ ਦੀ ਵੀਹਵੀਂ ਕਿਸ਼ਤ ਜਾਰੀ ਕਰ ਦਿੱਤੀ ਗਈ ਹੈ। ਬਹੁਤ ਸਾਰੀਆਂ ਮਨ ਦੇ ਵਿੱਚ ਕਿੰਤੂ ਪਰੰਤੂ ਆਉਂਦੀਆਂ ਨੇ, ਸਵਾਲ ਆਉਂਦੇ ਨੇ ਵੀ ਇਹ ਕਿਹੜੇ ਕਿਸਾਨਾਂ ਨੂੰ ਦਿੱਤੀ ਜਾ ਰਹੀ ਹੈ, ਕੌਣ ਨੇ ਉਹ ਕਿਸਾਨ, ਇਹਨਾਂ ਦਾ ਕਿਸਾਨਾਂ ਨੂੰ ਕੀ ਫਾਇਦਾ ਹੁੰਦਾ ਹੈ ਜਦੋਂ ਹਰ ਸਾਲ ਉਹਨਾਂ ਦੇ ਖਾਤੇ ਦੇ ਵਿੱਚ ਛੇ ਹਜ਼ਾਰ ਰੁਪਇਆ ਪਾਇਆ ਜਾਂਦਾ ਹੈ। ਕੀ ਕਿਸਾਨ ਇਸ ਛੇ ਹਜ਼ਾਰ ਰੁਪਏ ਨਾਲ ਸੰਤੁਸ਼ਟ ਨਜ਼ਰ ਆਉਂਦੇ ਨੇ ਕਿ ਉਹਨਾਂ ਲਈ ਇਹ ਬਹੁਤ ਜ਼ਿਆਦਾ ਲੱਗਦਾ ਹੈ ਤੁਹਾਨੂੰ ਵੀ ਇਹ ਬਹੁਤ ਕਿਸਾਨਾਂ ਲਈ ਸਹੀ ਤੇ ਜ਼ਿਆਦਾ ਪੈਸਾ ਹੈ, ਜਾਂ ਉਹ ਪੈਸਾ ਹੈ ਜਿਸ ਦੇ ਨਾਲ ਉਹ ਆਪਣਾ ਸਹੀ ਤਾਲਮੇਲ ਬਿਠਾ ਸਕਦੇ ਨੇ ਕਿਸਾਨੀ ਦਾ? ਬਹੁਤ ਸਾਰੇ ਸਵਾਲ ਸਾਡੇ ਜ਼ਿਹਨ ਦੇ ਵਿੱਚ ਆਉਂਦੇ ਨੇ, ਬਹੁਤ ਸਾਰੇ ਕਿੰਤੂ ਪਰੰਤੂ ਆਉਂਦੇ ਨੇ ਤੇ ਅਸੀਂ ਇਹਨਾਂ ਦੇ ਜਵਾਬ ਢੂੰਡਦੇ ਹਾਂ ਤੇ ਜਵਾਬ ਸਾਨੂੰ ਮਿਲਦੇ ਨੇ ਚਰਚਾ ਕਰਕੇ, ਚਰਚਾ ਮਾਹਿਰਾਂ ਨਾਲ ਕਰਕੇ। ਤੇ ਅਸੀਂ ਸਟੂਡੀਓ 'ਚ ਕੋਸ਼ਿਸ਼ ਕਰਦੇ ਹਾਂ ਤੁਹਾਡੇ ਹਰੇਕ ਕਿੰਤੂ ਪਰੰਤੂ ਦਾ ਜਵਾਬ ਦਈਏ, ਹਰੇਕ ਸਵਾਲ ਜੋ ਤੁਹਾਡੇ ਮਨ ਦੇ ਵਿੱਚ ਵਲਵਲਾ ਬਣ ਰਿਹਾ ਹੋਵੇ ਉਸ ਵਲਵਲੇ ਨੂੰ ਮਿਟਾਈਏ ਤੇ ਅਸੀਂ ਬੁਲਾਉਂਦੇ ਹਾਂ ਉਹਨਾਂ ਮਾਹਿਰਾਂ ਨੂੰ ਜਿਹੜੇ ਇਸ ਵਿਸ਼ੇ ਦੇ ਉੱਤੇ ਪ੍ਰੋਪਰ ਜੁੜੇ ਹੋਏ ਹੋਣ। ਤੇ ਅੱਜ ਅਸੀਂ ਇਸੇ ਵਿਸ਼ੇ ਦੇ ਉੱਤੇ ਪ੍ਰਧਾਨ ਮੰਤਰੀ ਕਿਸਾਨ ਨਿਧੀ ਯੋਜਨਾ ਦੇ ਉੱਤੇ ਚਰਚਾ ਕਰਨ ਦੇ ਲਈ ਜਿਹੜੇ ਮਾਹਿਰਾਂ ਨੂੰ ਸਟੂਡੀਓ 'ਚ ਸੱਦਾ ਦਿੱਤਾ ਹੈ, ਸਭ ਤੋਂ ਪਹਿਲਾਂ ਉਹਨਾਂ ਨਾਲ ਤੁਹਾਡੀ ਮੈਂ ਵਾਕਫੀਅਤ ਕਰਾਦਾ। ਮੇਰੇ ਬਿਲਕੁਲ ਨਾਲ ਬੈਠੇ ਨੇ ਡਾਕਟਰ ਜਸਵਿੰਦਰ ਸਿੰਘ। ਡਾਕਟਰ ਜਸਵਿੰਦਰ ਸਿੰਘ ਜ਼ਿਲ੍ਹਾ ਸਿਖਲਾਈ ਅਫਸਰ ਨੇ ਤਰਨਤਾਰਨ ਦੇ ਵਿੱਚ ਤੇ ਬਹੁਤ ਸਾਰੀ ਅਵੇਅਰਨੈਸ ਕਰਦੇ ਨੇ, ਜਾਗਰੂਕ ਕਰਦੇ ਨੇ ਕਿਸਾਨਾਂ ਨੂੰ, ਕਿਸਾਨੀ ਦੇ ਲਈ ਪ੍ਰੇਰਿਤ ਕਰਦੇ ਨੇ ਜਾਂ ਬਹੁਤ ਸਾਰੀਆਂ ਗੱਲਾਂ ਅਜਿਹੀਆਂ ਕਰਦੇ ਨੇ ਜਿਹੜੀਆਂ ਕਿਸਾਨੇ ਦੇ ਲਈ ਫਾਇਦੇਮੰਦ ਹੁੰਦੇ ਨੇ। ਅੱਜ ਅਸੀਂ ਵੀ ਇਹਨਾਂ ਕੋਲੋਂ ਬਹੁਤ ਸਾਰੀਆਂ ਗੱਲਾਂ ਪੁੱਛਾਂਗੇ ਕਿਉਂਕਿ ਬਹੁਤ ਕੁਝ ਇਹ ਜਾਣਦੇ ਪਰਖਦੇ ਹੋਣਗੇ ਇਹਨਾਂ ਸਕੀਮਾਂ ਬਾਰੇ ਜਿਹੜੀਆਂ ਸਰਕਾਰੀ ਸਕੀਮਾਂ ਲਾਗੂ ਕੀਤੀਆਂ ਗਈਆਂ ਨੇ ਸਰਕਾਰ ਵੱਲੋਂ। ਸਭ ਤੋਂ ਪਹਿਲਾਂ ਜਸਵਿੰਦਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
Thank you, thank you.
ਸਾਡੇ ਦੂਸਰੇ ਮਾਹਿਰ ਨੇ ਗੁਰਿੰਦਰਜੀਤ ਸਿੰਘ। ਗੁਰਿੰਦਰਜੀਤ ਸਿੰਘ ਬਲਾਕ ਖੇਤੀਬਾੜੀ ਅਫਸਰ ਨੇ ਤਰਨਤਾਰਨ ਦੇ ਵਿੱਚ ਹੀ, ਖੇਤੀਬਾੜੀ ਨਾਲ ਸਿੱਧੇ ਜੁੜੇ ਹੋਏ ਨੇ ਤੇ ਖੇਤੀਬਾੜੀ ਬਾਰੇ ਬਹੁਤ ਕੁਝ ਜਾਣਦੇ ਹੋਣਗੇ, ਇਸ ਦੇ ਵਿੱਚ ਕੋਈ ਸ਼ੱਕ ਨਹੀਂ ਕਿਉਂਕਿ ਕਿਸਾਨਾਂ ਨਾਲ ਜੁੜੇ ਨੇ, ਕਿਸਾਨਾਂ ਦੀ ਫਿਤਰਤ ਨੂੰ ਵੀ ਜਾਣਦੇ ਹੋਣਗੇ, ਕਿਸਾਨਾਂ ਦੇ ਉਸ ਜੋ ਸੈਂਟੀਮੈਂਟਸ ਉਹਨਾਂ ਦੇ ਨੇ, ਦਿਮਾਗ ਦੇ ਵਿੱਚ ਚੱਲ ਰਹੇ ਵਲਵਲੇ ਹੁੰਦੇ ਨੇ, ਉਹਨਾਂ ਬਾਰੇ ਵੀ ਇਹ ਜਾਣਦੇ ਹੋਣਗੇ। ਬਹੁਤ ਕੁਝ ਉਹਨਾਂ ਦੇ ਸਵਾਲਾਂ ਦੇ ਜਵਾਬ ਵੀ ਇਹ ਦਿੰਦੇ ਹੋਣਗੇ, ਲੇਕਿਨ ਅੱਜ ਅਸੀਂ ਇਹਨਾਂ ਕੋਲੋਂ ਬਹੁਤ ਸਾਰੇ ਜਵਾਬ ਲੈਣੇ ਹੈ। ਗੁਰਿੰਦਰਜੀਤ ਸਿੰਘ ਜੀ, ਸਵਾਗਤ ਹੈ ਜੀ ਤੁਹਾਡਾ ਪ੍ਰੋਗਰਾਮ 'ਚ। ਸੋ ਦੋਸਤੋ, ਇਹ ਕਿਉਂਕਿ ਸਾਡਾ ਤੁਹਾਡੇ ਨਾਲ ਜੁੜਿਆ ਹੋਇਆ ਪ੍ਰੋਗਰਾਮ ਹੈ, ਬਹੁਤ ਸਾਰੇ ਸਾਡੇ ਜਿਹੜੇ ਦਰਸ਼ਕ ਨੇ ਉਹ ਕਿਸਾਨੀ ਨਾਲ ਜੁੜੇ ਹੋਏ ਨੇ। ਜੁੜੇ ਰਹਿਣਾ ਸਾਡੇ ਨਾਲ, ਪ੍ਰੋਗਰਾਮ ਨੂੰ ਅੰਤ ਤੱਕ ਦੇਖਣਾ, ਬਹੁਤ ਕੁਝ ਨਵਾਂ ਤੁਹਾਨੂੰ ਅੱਜ ਪਤਾ ਲੱਗੇਗਾ ਇਸ ਪ੍ਰੋਗਰਾਮ ਵਿੱਚ, ਕਿਉਂਕਿ ਇਹ ਸਕੀਮ ਹੈ ਕੀ। ਸਭ ਤੋਂ ਪਹਿਲਾਂ ਮੈਂ ਡਾਕਟਰ ਸਾਹਿਬ ਤੁਹਾਡੇ ਕੋਲੋਂ ਹੀ ਪੁੱਛਾਂਗਾ ਵੀ ਪ੍ਰਧਾਨ ਮੰਤਰੀ ਕਿਸਾਨ ਨਿਧੀ ਸੰਮਾਨ ਯੋਜਨਾ ਹੈ ਕਿਹੜੀ ਯੋਜਨਾ ਜਿਹੜੀ ਕਿ ਲਾਗੂ ਕੀਤੀ ਗਈ ਹੈ?
ਹਾਂਜੀ ਡਾਬਰਾ ਜੀ, ਜਿਸ ਤਰ੍ਹਾਂ ਇਸ ਯੋਜਨਾ ਦੇ ਨਾਂ ਤੋਂ ਹੀ ਸਾਨੂੰ ਪਤਾ ਲੱਗਦਾ ਵੀ ਕਿਸਾਨ ਸੰਮਾਨ ਨਿਧੀ ਯੋਜਨਾ।
ਜੀ।
ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਹੋਰਾਂ ਨੇ ਕਿਸਾਨ ਦਾ ਸਨਮਾਨ ਕਰਨ ਵਾਸਤੇ ਉਹਨਾਂ ਨੂੰ ਇਹ ਜਿਹੜਾ ਯੋਜਨਾ ਸ਼ੁਰੂ ਕੀਤੀ ਸੀ ਤੇ ਦਸੰਬਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਜਿਹੜੀ ਇਹ ਇਹਨਾਂ ਨੇ ਤਿਆਰ ਕਰ ਲਈ ਸੀ ਤੇ ਫਰਵਰੀ ਦੋ ਹਜ਼ਾਰ ਉੱਨੀ ਦੇ ਵਿੱਚ ਜਿਹੜੀ ਪਹਿਲੀ ਕਿਸ਼ਤ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਟ੍ਰਾਂਸਫਰ ਕੀਤੀ ਸੀ।
ਜੀ ਜੀ ਬਿਲਕੁਲ।
ਤੇ ਇਹਦੇ ਨਾਲ ਕੀ ਹੁੰਦਾ ਵੀ ਜਿਹੜਾ ਦੇਖੋ ਫਰ ਕਹਿੰਦੇ ਹੁੰਦੇ ਆ ਵੀ ਬਹੁਤੇ ਨਾਲੋਂ ਥੋੜ੍ਹਾ ਜਿਹੜਾ ਆ ਉਹ ਨਾ ਵੀ ਕਿਸਾਨ ਜਿਹੜਾ ਸਾਰ ਸਾਰ ਲੈਂਦਾ।
ਜੀ।
ਇਹ ਯੋਜਨਾ ਤਿਆਰ ਕੀਤੀ ਗਈ ਸੀ ਪਹਿਲਾਂ ਵੀ ਛੋਟੇ ਤੇ ਸੀਮਾਂਤ ਜਿਹੜੇ ਕਿਸਾਨ ਆ ਵੀ ਜਿਨ੍ਹਾਂ ਕੋਲ ਦੋ ਹੈਕਟੇਅਰ ਤੋਂ ਘੱਟ ਜ਼ਮੀਨ ਹੈ, ਉਹਨਾਂ ਵਾਸਤੇ ਤਿਆਰ ਕੀਤੀ ਗਈ ਸੀ।
ਜੀ
ਲੇਕਿਨ ਜੂਨ ਦੋ ਹਜ਼ਾਰ ਉੱਨੀ ਦੇ ਵਿੱਚ ਇਹ ਸਾਰੇ ਕਿਸਾਨਾਂ ਵਾਸਤੇ ਜਿਹੜੀ ਯੋਜਨਾ ਉਹ ਲਾਗੂ ਕਰ ਦਿੱਤੀ ਗਈ ਸੀ।
ਜੀ ਜੀ।
ਤੇ ਇਹ ਸਾਲ ਦੇ ਵਿੱਚ ਅਸੀਂ ਕਿਸਾਨ ਨੂੰ ਜਿਹੜਾ ਛੇ ਹਜ਼ਾਰ ਰੁਪਈਆ ਉਹਨਾਂ ਦੇ ਖਾਤੇ 'ਚ ਟ੍ਰਾਂਸਫਰ ਕਰਦੇ ਹਾਂ। ਚਾਰ ਮਹੀਨੇ ਬਾਅਦ ਜਿਹੜੀ ਆ ਇਹ ਕਿਸ਼ਤ ਕਿਸਾਨ ਦੇ ਖਾਤੇ ਵਿੱਚ ਜਿਹੜੀ ਆ ਟ੍ਰਾਂਸਫਰ ਕੀਤੀ ਜਾਂਦੀ ਆ। ਜਿਸ ਤਰ੍ਹਾਂ ਅੱਜ ਵੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਸ਼੍ਰੀ ਨਰਿੰਦਰ ਮੋਦੀ ਜੀ ਉਹਨਾਂ ਨੇ ਵੀਹਵੀਂ ਕਿਸ਼ਤ ਜਿਹੜੀ ਆ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਉਹ ਟ੍ਰਾਂਸਫਰ ਕੀਤੀ ਆ, ਤੇ ਇਸੇ ਤਰ੍ਹਾਂ ਜਿਹੜੀਆਂ ਆਉਣ ਵਾਲੀਆਂ ਕਿਸ਼ਤਾਂ ਵੀ ਆ ਉਹ ਵੀ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਹੀ ਟ੍ਰਾਂਸਫਰ ਕੀਤੀਆਂ ਜਾਣਗੀਆਂ।
ਟ੍ਰਾਂਸਫਰ ਕੀਤੀਆਂ ਜਾਣਗੀਆਂ। ਗੁਰਿੰਦਰਜੀਤ ਸਿੰਘ ਜੀ, ਜੀ ਇਹਨਾਂ ਨਾਲ ਇਹਨਾਂ ਨੇ ਕਿਹਾ ਵੀ ਸੀਮਾਂਤ, ਕੁਝ ਸੀਮਾਂਤ ਲਈ ਪਹਿਲੇ ਕੀਤੀ ਗਈ ਸੀ। ਤੁਸੀਂ ਬਾਰਡਰ ਏਰੀਆ ਨਾਲ ਸੰਬੰਧ ਰੱਖਦੇ ਹੋ, ਤਰਨ ਤਾਰਨ ਤਾਂ ਸਾਰਾ ਬਾਰਡਰ ਏਰੀਆ, ਕਿਸਾਨਾਂ ਦੇ ਨਾਲ ਮਿਲੇ ਵੀ ਹੋਵੋਗੇ। ਕਿਹੋ ਜਿਹੇ ਕਿਸਾਨਾਂ ਨੂੰ ਇਹ ਦਿੱਤੀ ਜਾ ਰਹੀ ਸੀਗੀ ਤੇ ਹੁਣ ਅੱਜ ਦੀ ਤਾਰੀਖ ਦੇ ਵਿੱਚ ਕਿਹੜੇ ਕਿਸਾਨਾਂ ਨੂੰ ਮਿਲ ਰਹੀ?
ਪਹਿਲਾਂ ਸਿਰਫ ਛੋਟੇ ਕਿਸਾਨ ਤੇ ਸੀਮਾਂਤ ਕਿਸਾਨ ਹੀ ਜਿਨ੍ਹਾਂ ਨੂੰ ਦਿੱਤੀ ਜਾ ਰਹੀ ਸੀ।
ਜੀ।
ਅੱਜ ਹੁਣ ਲਗਭਗ ਸਾਰੇ ਕਿਸਾਨ ਇਹਦੇ 'ਚ ਕਵਰ ਹੋ ਰਹੇ ਆ।
ਜੀ।
ਸਿਰਫ ਉਹਦੇ 'ਚ ਇਹ ਆ ਵੀ ਜਿਹੜਾ ਕੋਈ ਸਰਕਾਰੀ ਨੌਕਰੀ ਨਹੀਂ ਕਰਦਾ ਜਾਂ ਕੋਈ ਕਨਸਟੀਟਿਊਸ਼ਨਲ ਪੋਸਟ 'ਤੇ ਨਹੀਂ ਬੈਠਾ, I T return ਨਹੀਂ ਉਹਦੇ ਪਰਿਵਾਰ 'ਚੋਂ ਭਰਦਾ, ਇਹ ਕਿਸਾਨ ਪਰਿਵਾਰ ਲਈ ਆ ਜਿਹੜੇ ਛੇ ਹਜ਼ਾਰ ਰੁਪਈਆ ਆਪਾਂ ਜਿਹੜਾ
ਜੀ। ਜਿਹੜੇ ਪਿਓਰਲੀ ਜਿਹੜੇ ਖਾਲਸ ਜਿਹੜੇ ਕਿਸਾਨੀ ਨਾਲ ਜੁੜੇ ਹੋਏ ਨੇ, ਵੀ ਅਗਰ ਘਰ ਵਾਲਾ ਕਿਸਾਨ ਹੈ, ਘਰ ਵਾਲੀ ਕਿਤੇ ਜੌਬ ਕਰਦੀ ਹੈ ਸਰਕਾਰੀ, ਫਿਰ ਉਹਨੂੰ ਨਹੀਂ ਮਿਲਦੀ।
ਕਿਸਾਨੀ ਨਾਲ ਜੁੜੇ ਨਹੀਂ ਮਿਲਣਾ ਉਹਨੂੰ, ਨਹੀਂ ਮਿਲਣਾ।
ਜੀ ਜੀ ਜੀ।
ਹਾਂ, ਜਿਹਦੇ ਵੀ ਕੋਈ ਕਿਸਾਨੀ ਤੋਂ ਇਲਾਵਾ ਦਸ ਹਜ਼ਾਰ ਤੋਂ ਵੱਧ ਕਿਤੋਂ ਵੀ ਜਾਂ ਪੈਨਸ਼ਨ ਹੈ ਜਾਂ ਕੋਈ ਹੋਰ ਆਮਦਨ ਆ, ਉਹ ਉਹਦਾ ਜਿਹੜਾ ਇਹਦੇ 'ਚ ਉਹ ਇਹਦੇ ਲਈ ਐਲੀਜੀਬਲ ਨਹੀਂ ਆ।
ਤੇ ਇਹ ਜੀ ਜੀ
ਬਾਕੀ ਸਾਰੇ ਕਿਸਾਨ ਜਿਨ੍ਹਾਂ ਦੇ ਨਾਲ ਜ਼ਮੀਨ ਹੈਗੀ ਆ, ਉਹ ਆਪਣੇ ਜਿਹੜੇ ਵਾਹੀਯੋਗ ਜ਼ਮੀਨ ਆ, ਉਹ ਇਹਦੇ 'ਚ ਸਾਰੇ ਆਪਾਂ ਇਹਦੇ 'ਚ ਕਵਰ ਆ ਜਾਂਦੇ ਜੀ।
ਵਾਹੀਯੋਗ ਜਿਹੜੀ ਜ਼ਮੀਨ ਹੈ ਉਹਦੇ ਉੱਤੇ ਕੋਈ ਲੱਗਿਆ ਹੋਇਆ ਵੀ ਵਾਹੀਯੋਗ ਜ਼ਮੀਨ ਕਿੰਨੀ ਹੋਣੀ ਚਾਹੀਦੀ ਹੈ?
ਨਹੀਂ, ਖੇਤੀ ਕਰਦਾ ਹੋਣਾ ਚਾਹੀਦਾ ਵਾ, ਭਾਵੇਂ ਭਾਵੇਂ ਚਾਰ ਕਨਾਲ ਆ, ਭਾਵੇਂ ਉਹਦੇ ਕੋਲ ਦਸ ਕਿੱਲੇ ਆ, ਵੀਹ ਕਿੱਲੇ ਆ, ਨਹੀਂ
ਭਾਵੇਂ ਉਹਦੇ ਕੋਲ ਚਾਰ ਕਨਾਲ ਹੈ, ਅੱਠ ਇੱਕ ਕਿੱਲਾ ਹੈ, ਕੋਈ ਮਤਲਬ ਨਹੀਂ ਹੈ। ਜਿਸ ਤਰ੍ਹਾਂ ਇਹਨਾਂ ਨੇ ਕਿਹਾ ਵੀ ਦੋ ਹੈਕਟੇਅਰ ਤੱਕ ਸੀ, ਉਹ ਮਤਲਬ ਨਹੀਂ, ਉਹ ਕੋਈ ਨਹੀਂ, ਉਹ
ਹਾਂ,
ਉਹ ਨਹੀਂ।
ਭਾਵੇਂ ਉਹਦੇ ਕੋਲ ਜਿੰਨੇ ਮਰਜ਼ੀ ਹੈਗੀ ਹੈ,
ਉਹ ਕੈਪ
ਹਾਂ ਹਾਂ, ਬਸ ਸਿਰਫ ਉਹ ਜਿਹੜੇ ਬਾਕੀ ਕੰਡੀਸ਼ਨਾਂ ਫੁੱਲਫਿਲ ਕਰਦਾ, ਉਹ ਜਿਹੜੀਆਂ ਜਿਹਦੇ ਜਿਹਦੇ ਨਾਲ ਇਨਐਲੀਜੀਬਲ ਨਾ ਹੋਵੇ, ਅਤੇ ਜੇ ਉਹਦੇ ਕੋਲ ਜ਼ਮੀਨ ਉਹਦੇ ਨਾਂ 'ਤੇ ਆ ਦੋ ਹਜ਼ਾਰ ਉੱਨੀ ਤੋਂ ਪਹਿਲਾਂ, ਇੱਕ ਫਰਵਰੀ ਦੋ ਹਜ਼ਾਰ ਉੱਨੀ ਤੋਂ ਪਹਿਲਾਂ, ਅਤੇ ਉਹਦੇ ਜਿਹੜਾ ਆਪਾਂ ਜਿਹੜਾ ਉਹਦੇ ਇਹਦੇ ਲਈ ਐਲੀਜੀਬਲ ਆ ਅਤੇ ਉਹ ਲੈ ਸਕਦਾ ਹੈ।
ਭਾਵੇਂ ਉਹਦੇ ਕੋਲ ਸੌ ਏਕੜ ਜਗ੍ਹਾ ਹੈਗੀ ਹੈ, ਕੋਈ ਪ੍ਰੋਬਲਮ ਨਹੀਂ। ਠੀਕ ਜੀ। ਜੀ ਜੀ ਠੀਕ ਹੈ। ਹੁਣ ਮੈਂ ਇੱਕ ਵਾਰ ਫਿਰ ਡਾਕਟਰ ਸਾਹਿਬ ਤੁਹਾਡੇ ਨਾਲ ਗੱਲ ਕਰਾਂਗਾ, ਕਿਉਂਕਿ ਤੁਸੀਂ ਸਿਖਲਾਈ ਦਿੰਦੇ ਹੋ, ਕਿਸਾਨਾਂ ਨੂੰ ਵੀ ਸਿਖਲਾਈ ਦਿੰਦੇ ਹੋਵੋਗੇ ਡੈਫੀਨੇਟਲੀ, ਇਹਦੇ ਤਾਂ ਕੋਈ ਉਹ ਨਹੀਂ ਹੈ ਵੀ ਜਿਹੜਾ ਦੋ ਦੋ ਹਜ਼ਾਰ ਰੁਪਇਆ ਕਰਕੇ ਸਾਲ ਦੇ ਵਿੱਚ ਛੇ ਹਜ਼ਾਰ ਰੁਪਇਆ ਆਉਂਦਾ ਹੈ, ਛੇ ਹਜ਼ਾਰ ਰੁਪਏ ਕਿਸਾਨ ਕਿਸ ਕਿਸ ਚੀਜ਼ ਦੇ ਉੱਤੇ ਖਰਚ ਕਰ ਸਕਦਾ?
ਜੀ, ਬਿਲਕੁਲ ਬਿਲਕੁਲ ਜੀ।
ਇਸ ਦੇ ਲਈ ਕੋਈ ਚੀਜ਼ਾਂ ਬਣਾਈਆਂ ਵੀ ਉਹਨੇ ਔਜ਼ਾਰ ਲੈਣੇ ਨੇ, ਉਹਨੇ ਬੀਜ ਲੈਣੇ ਨੇ, ਕੋਈ ਇੱਦਾਂ ਦੀਆਂ ਵੀ ਬਣਾਈਆਂ ਗਈਆਂ ਚੀਜ਼ਾਂ, ਜਾਂ ਕੋਈ ਕਿਸੇ ਚੀਜ਼ ਤੇ ਵੀ ਉਹ ਖਰਚ ਕਰ ਸਕਦਾ, ਜਾਂ ਕਿਸ ਤਰ੍ਹਾਂ ਉਹ ਖਰਚ ਕਰ ਸਕਦਾ?
ਹਾਂਜੀ, ਜਿਹੜਾ ਇਸ ਸਕੀਮ ਦਾ ਉਦੇਸ਼ ਇਹ ਸੀਗਾ ਵੀ ਜਦੋਂ ਸਾਰੇ ਦੇਸ਼ ਵਿੱਚ ਝਾਤ ਮਾਰਦੇ ਹਾਂ ਆਪਾਂ, ਜਿਹੜਾ ਸਾਰੇ ਦੇਸ਼ ਦੇ ਕਿਸਾਨ ਨੂੰ ਕੰਪੇਅਰ ਕਰਦੇ ਹਾਂ, ਬੜਾ ਗਰੀਬ ਕਿਸਾਨ ਵੀ ਹੈ, ਅਤੇ ਦੋ ਹਜ਼ਾਰ ਰੁਪਏ ਦੇ ਨਾਲ ਉਹ ਜਿਹੜੀ ਆਪਣੀ ਜੋ ਵੀ ਵਾਹੀ ਕਰਦਾ, ਖੇਤੀ ਕਰਦਾ, ਉਹਦੇ ਵਾਸਤੇ ਲੋੜੀਂਦੀਆਂ ਚੀਜ਼ਾਂ ਆ, ਬੀਜ ਲੈਣਾ ਕਿਸੇ ਨੇ, ਕੋਈ ਹੋਰ ਖਾਦ ਲੈਣੀ ਆ ਜਾਂ ਦਵਾਈ ਲੈਣੀ ਆ, ਉਹ ਲੋੜਾਂ ਪੂਰੀਆਂ ਕਰਨ ਵਾਸਤੇ ਜਿਹੜਾ ਕਿਸਾਨ ਨੂੰ ਦੋ ਹਜ਼ਾਰ ਦੋ ਹਜ਼ਾਰ ਰੁਪਇਆ ਜਿਹੜਾ ਸੀਗਾ ਸਰਕਾਰ ਵੱਲੋਂ ਦਿੱਤਾ ਜਾਂਦਾ।
ਜੀ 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 ਜੀ
ਲੇਕਿਨ ਉਹਦੇ ਨਾਲ ਹੀ ਜੇ ਕੋਈ ਉਹਨਾਂ ਦੀ ਕੋਈ ਨਿੱਜੀ ਆਪਣੀ ਘਰ ਦੀ ਜ਼ਰੂਰਤ ਹੈ, ਉਹਦੇ ਵਾਸਤੇ ਵੀ ਜਿਹੜਾ ਇਹਨੂੰ ਵਰਤ ਸਕਦਾ ਜੀ।
ਵਰਤ ਸਕਦੇ ਆ।
ਅਤੇ ਮਤਲਬ ਸੀਗਾ ਵੀ ਛੋਟਾ ਕਿਸਾਨ ਹੈ, ਜਿਹਦੀ ਵੀ ਆਪਾਂ ਕਹਿੰਦੇ ਹਾਂ ਵੀ ਉਹਦੀ ਜ਼ਿੰਦਗੀ ਨੂੰ ਬਿਹਤਰ ਕਰਨ ਵਾਸਤੇ ਇੱਕ ਸਨਮਾਨ ਸੀਗਾ ਪ੍ਰਧਾਨ ਮੰਤਰੀ ਜੀ ਵੱਲੋਂ, ਉਹ ਖੇਤੀ ਲਈ ਜਿਹੜੀਆਂ ਲੋੜੀਂਦੀਆਂ ਚੀਜ਼ਾਂ ਆ ਉਹਨਾਂ ਨੂੰ ਉਹ ਇਸ ਦੋ ਹਜ਼ਾਰ ਰੁਪਏ ਦੇ ਨਾਲ ਖਰੀਦ ਸਕਦਾ ਜੀ।
ਜੀ, ਖਰੀਦ ਸਕਦੇ ਆ।
ਜੀ
ਅੱਛਾ, ਇੱਕ ਮੈਂ ਹੋਰ ਹੁਣ ਡਾਕਟਰ ਹੈ ਨਾ ਗੁਰਿੰਦਰਜੀਤ ਸਿੰਘ ਤੁਹਾਡੇ ਕੋਲੋਂ ਪੁੱਛਾਂ ਵੀ ਕਹਿੰਦੇ ਤੁਸੀਂ ਕਿਹਾ ਵੀ ਇਹਨਾਂ ਨੇ ਵੀ ਕਿਹਾ ਵੀ ਪਾ ਦਿੱਤੇ ਗਏ ਨੇ, ਅੱਜ ਅਕਾਊਂਟਸ ਦੇ ਵਿੱਚ ਪਾ ਦਿੱਤੇ ਗਏ ਨੇ, ਉਹ ਅਕਾਊਂਟਸ ਕਿੱਥੇ ਅਟੈਚ ਹੋਏ ਹੋਏ ਨੇ, ਕਿਸ ਤਰ੍ਹਾਂ ਅਟੈਚ ਹੋਏ ਹੋਏ ਨੇ, ਕੋਈ ਹੈ ਇਸ ਬਾਰੇ?
ਇਹ ਜਿਹੜਾ ਨਾ ਇਹਦੇ 'ਚ ਜਿਹੜੇ ਉਹਨਾਂ ਦੇ ਆਧਾਰ ਕਾਰਡ ਦੇ ਨਾਲ ਜਿਹੜਾ ਵੀ ਅਕਾਊਂਟ ਆ, ਉਹ ਆਧਾਰ ਸੀਡਡ ਹੋਣਾ ਚਾਹੀਦਾ।
ਜੀ ਜੀ
ਉਹਨਾਂ 'ਚ ਉਹਨਾਂ ਦੇ ਪੈਨੇ ਡਾਇਰੈਕਟ ਡੀ ਬੀ ਟੀ ਹੋਣੀ, ਡਾਇਰੈਕਟ ਬੈਨੀਫਿਟ ਜਿਹੜਾ ਟ੍ਰਾਂਸਫਰ ਹੋਣਾ।
ਜੀ
ਅਤੇ ਇੱਕ ਇਹਦੇ 'ਚ ਕਈ ਕਿਸਾਨਾਂ ਦੀ ਈ ਕੇ ਵਾਈ ਸੀ ਵੀ ਜ਼ਰੂਰੀ ਹੁੰਦੀ ਆ, ਅਤੇ ਉਹਦੀ ਜ਼ਮੀਨ ਵੀ ਜਿਹੜੀ ਹੈ ਨਾਲ ਲੱਗੀ ਹੋਣੀ ਚਾਹੀਦੀ।
ਜੀ
ਉਹ ਜਿਹੜੇ ਵੀ ਐਲੀਜੀਬਲ ਕਿਸਾਨ, ਉਹਨਾਂ ਸਾਰਿਆਂ ਦੇ ਖਾਤਿਆਂ 'ਚ ਆ ਜਾਣੇ ਪੈਸੇ, ਉਹਨਾਂ ਨੂੰ ਮੈਸੇਜ ਵੀ ਆ ਜਾਣੇ।
ਜੀ।
ਉਹ ਆਪਣੇ ਜੇ ਕਿਤੇ ਦੇਖਣਾ ਚਾਹਣ ਵੀ ਉਹਨਾਂ ਦਾ ਸਟੇਟਸ ਕੀ ਆ, ਉਹ ਪੀ ਐਮ ਕਿਸਾਨ ਜਿਹੜੀ ਯੋਜਨਾ ਦੇ ਉਹਦੇ ਸਾਈਟ ਆ, ਉਹਦੇ 'ਤੇ ਜਾ ਕੇ ਵੀ ਆਪਣਾ ਉਹ ਚੈੱਕ ਕਰ ਸਕਦੇ ਆ।
ਮੈਂ ਤੁਹਾਡੇ ਕੋਲੋਂ ਪੂਰਾ ਪ੍ਰੋਸੀਜਰ ਸਮਝਣਾ ਚਾਹਾਂਗਾ ਡਾਕਟਰ ਸਾਹਿਬ ਵੀ ਤੁਸੀਂ ਕਿਉਂਕਿ ਬਹੁਤ ਕੁਝ ਇਸ ਬਾਰੇ ਜਾਣਦੇ ਹੋਵੋਗੇ ਵੀ ਬੰਦੇ ਨੇ ਰਜਿਸਟ੍ਰੇਸ਼ਨ ਕਰਾਣੀ ਹੈ, ਉਹ ਜਿਸ ਤਰ੍ਹਾਂ ਇਹਨਾਂ ਨੇ ਕਿਹਾ ਵੀ ਵੈਬਸਾਈਟ ਹੈਗੀ ਹੈ, ਵੈਬਸਾਈਟ ਤੇ ਜਾ ਕੇ ਪੋਰਟਲ ਖੋਲ੍ਹ ਲਵੇ, ਉਸ ਦੇ ਵਿੱਚ ਆਪਣਾ ਆਪ ਵੀ ਬੁਕਿੰਗ ਕਰਾ ਸਕਦਾ, ਕਿਹਾ ਜਾਂਦਾ ਹੈ ਵੀ ਕਿਸ ਤਰ੍ਹਾਂ ਲੌਗਇਨ ਕਰੇਗਾ, ਕਿਸ ਤਰ੍ਹਾਂ ਉਹ ਸਾਰੀਆਂ ਚੀਜ਼ਾਂ ਆਉਣਗੀਆਂ।
ਜੀ ਜੀ ਇਹਦੇ ਵਿੱਚ ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ, ਇੱਕ ਭਾਰਤ ਸਰਕਾਰ ਵੱਲੋਂ ਐਪ ਤਿਆਰ ਕੀਤੀ ਗਈ ਹੈ, ਪੀ ਐਮ ਕਿਸਾਨ ਸੰਮਾਨ ਐਪ।
ਜੀ।
ਉਹ ਜਿਹੜੀ ਐਪ ਆ, ਉਹ ਤੁਹਾਨੂੰ ਇੰਟਰਨੈਟ 'ਤੇ ਮਿਲ ਜੂਗੀ। ਤੇ
ਮੈਂ ਇਹ ਰੋਕ ਰਿਹਾ, ਇੱਕ ਦਰਸ਼ਕ ਜ਼ਰੂਰ ਜਿਹੜਾ ਹੈ ਇਸ ਚੀਜ਼ ਨੂੰ ਨੋਟ ਕਰਨ, ਉਹ ਦਰਸ਼ਕ ਜਿਨ੍ਹਾਂ ਨੂੰ ਹਜੇ ਤੱਕ ਵੀ ਕਿਸਾਨ ਹੋਣ ਦੇ ਬਾਵਜੂਦ ਬੈਨੀਫਿਟ ਨਹੀਂ ਮਿਲਿਆ ਜਾਂ ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਵੀ ਉਹ ਕਿਸ ਤਰ੍ਹਾਂ ਬੈਨੀਫਿਟ ਲੈਣ, ਉਹ ਖੁਦ ਵੀ ਕਰ ਸਕਦੇ ਆ। ਇਸ ਲਈ ਜੋ ਡਾਕਟਰ ਸਾਹਿਬ ਦੱਸ ਰਹੇ ਨੇ, ਕਿਰਪਾ ਕਰਕੇ ਇਹਨੂੰ ਧਿਆਨ ਨਾਲ ਸੁਣੋ। ਫਿਰ ਤੁਹਾਨੂੰ ਇਹ ਵੀ ਦੱਸਾਂਗੇ ਵੀ ਐਗਰੀਕਲਚਰ ਆਫਿਸ ਜਾ ਕੇ ਤੁਸੀਂ ਕੀ ਕਰ ਸਕਦੇ ਹੋ, ਇਸ ਬਾਰੇ ਵੀ ਪੂਰੀ ਜਾਣਕਾਰੀ ਜਿਹੜੇ ਸਾਡੇ ਐਗਰੀਕਲਚਰ ਅਫਸਰ ਸਾਹਿਬ ਦੇਣਗੇ। ਲੇਕਿਨ ਇਹ ਐਪ ਦੇ ਜ਼ਰੀਏ ਤੁਸੀਂ ਕੀ ਕਰ ਸਕਦੇ ਹੋ, ਇਹ ਜ਼ਰੂਰ ਧਿਆਨ ਨਾਲ ਸੁਣਨਾ ਡਾਕਟਰ ਸਾਹਿਬ ਦੀਆਂ ਗੱਲਾਂ।
ਜੀ ਜੀ ਜਿਸ ਤਰ੍ਹਾਂ ਮੈਂ ਗੱਲ ਕੀਤੀ, ਪ੍ਰਧਾਨ ਮੰਤਰੀ ਕਿਸਾਨ ਸੰਮਾਨ ਨਿਧੀ ਦੀ ਜਿਹੜੀ ਐਪ ਆ, ਉਹ ਸਾਨੂੰ ਗੂਗਲ ਸਟੋਰ 'ਤੇ ਜਾ ਕੇ ਮਿਲ ਜਾਂਦੀ ਹੈ।
ਜੀ, ਬਿਲਕੁਲ
ਉਹ ਅਸੀਂ ਆਪਣੇ ਫੋਨ ਦੇ ਵਿੱਚ ਉਹਨੂੰ ਡਾਊਨਲੋਡ ਕਰਕੇ ਫਾਰਮਰ ਜਿਹੜਾ ਆਪਣੇ ਆਪ ਵੀ ਉਹਦੀ ਰਜਿਸਟ੍ਰੇਸ਼ਨ ਕਰ ਸਕਦਾ।
ਜੀ।
ਉਹਦੇ ਵਾਸਤੇ ਕੀ ਹੈ, ਉਹ ਆਪਣਾ ਜਿਹੜਾ ਮੋਬਾਈਲ ਫੋਨ ਆ, ਉਹ ਭਰ ਕੇ ਐਪ ਉਹਦੇ ਵਿੱਚ ਐਪ ਦਾ ਜਿਹੜਾ ਯੂਜ਼ਰ I D ਆ, ਉਹਦੇ ਨਾਲ ਐਪ ਖੁੱਲ੍ਹ ਜਾਊਗੀ ਅਤੇ ਉਹਦੇ ਨਾਲ ਕੀ ਹੋਊਗਾ, ਉਹਦੇ ਜਿਹੜਾ ਆਧਾਰ ਕਾਰਡ ਦੇ ਨਾਲ ਜਾਂ ਆਧਾਰ ਨੰਬਰ ਦੇ ਨਾਲ ਜਿਹੜਾ ਉਹਦਾ ਮੋਬਾਈਲ ਨੰਬਰ ਅਟੈਚ ਹੋਇਆ, ਉਹਦੇ 'ਤੇ ਓ ਟੀ ਪੀ ਆਊਗਾ।
ਲਿੰਕ ਹੋ ਜੀ, ਓ ਟੀ ਪੀ
ਇਹ ਜ਼ਰੂਰੀ ਆ ਵੀ ਜਿਹੜਾ ਵੀ ਤੁਸੀਂ ਮੋਬਾਈਲ ਨੰਬਰ ਵਰਤੋਂਗੇ, ਉਹ ਆਧਾਰ ਦੇ ਨਾਲ ਬਿਲਕੁਲ ਅਟੈਚ ਹੋਣਾ ਚਾਹੀਦਾ।
ਲਿੰਕ ਹੋਣਾ ਚਾਹੀਦਾ, ਬਿਲਕੁਲ
ਉਹ ਜਦੋਂ ਓ ਟੀ ਪੀ ਆ ਗਿਆ, ਓ ਟੀ ਪੀ ਭਰ ਕੇ ਤੁਸੀਂ ਉਹ ਤੁਹਾਡੇ ਕੋਲ ਜਿਹੜਾ ਆ ਉਹਦਾ ਫਾਰਮ ਖੁੱਲ੍ਹ ਜਾਊਗਾ, ਉਹਦੇ 'ਤੇ ਸਾਰੀ ਜਿਹੜੀ ਤੁਸੀਂ ਆਪਣੀ ਰਜਿਸਟ੍ਰੇਸ਼ਨ ਕਰ ਸਕਦੇ ਆ।
ਜੀ।
ਫਿਰ ਵੀ ਜੇ ਕਿਸਾਨ ਵੀਰ ਇਹਨਾਂ ਨੂੰ ਕੋਈ ਮੁਸ਼ਕਲ ਆਉਂਦੀ ਆ ਤੇ ਸਾਡਾ ਜਿਹੜਾ ਆ ਖੇਤੀਬਾੜੀ ਵਿਭਾਗ ਆ, ਇਹ ਨੋਡਲ ਡਿਪਾਰਟਮੈਂਟ ਆ ਪੰਜਾਬ ਦਾ ਜਾਂ ਭਾਰਤ ਦਾ, ਉਹ ਸਾਡੇ ਜਿਹੜੇ ਆ ਬਲਾਕ ਖੇਤੀਬਾੜੀ ਦੇ ਦਫ਼ਤਰ ਆ, ਉੱਥੇ ਆ ਕੇ ਵੀ ਆਪਣੀ ਰਜਿਸਟ੍ਰੇਸ਼ਨ ਕਰਾ ਸਕਦੇ ਆ।
ਜੀ ਜੀ,
ਤੇ ਜੇ ਫਿਰ ਉਹ ਦਫ਼ਤਰ ਵਿੱਚ ਵੀ ਨਹੀਂ ਆ ਸਕਦੇ, ਕਈ ਵਾਰੀ ਹੁੰਦਾ ਕਿਸਾਨ ਸ਼ਹਿਰਾਂ ਦੇ ਵਿੱਚ ਰਹਿੰਦੇ ਆ, ਉੱਥੇ ਕਾਮਨ ਸਰਵਿਸ ਸੈਂਟਰ ਬਣਿਆ, ਜਿਹਨਾਂ ਨੂੰ ਕਹਿੰਦੇ ਵੀ ਕੈਫੇ ਵਾਲਿਆਂ ਕੋਲ ਜਾ ਕੇ ਤੁਸੀਂ ਉੱਥੇ ਵੀ ਜਿਹੜੀ ਆ ਰਜਿਸਟ੍ਰੇਸ਼ਨ ਕਰਾ ਸਕਦੇ ਆ।
ਸੇਵਾ ਕੇਂਦਰਾਂ 'ਚ ਵੀ ਹੁੰਦੀ ਜੀ।
ਸੇਵਾ ਕੇਂਦਰਾਂ 'ਚ ਵੀ ਹੋ ਜਾਂਦੀ ਹੈ ਜੀ, ਤੇ ਜਿਹੜੇ ਕਾਮਨ ਸਰਵਿਸ ਸੈਂਟਰ ਆ ਉੱਥੇ ਵੀ ਹੋ ਜਾਂਦੀ ਹੈ।
ਜਸਵਿੰਦਰ ਜੀ, ਤੁਹਾਡੇ ਕੋਲ ਅਗਰ ਗੁਰਿੰਦਰ ਜੀ ਤੁਹਾਡੇ ਕੋਲ ਕੋਈ ਆਵੇ ਬੰਦਾ ਬਈ ਕਿਸਾਨ ਕੋਈ ਆ ਗਿਆ, ਤੁਸੀਂ ਆਪਣੇ ਲੈਵਲ ਦੇ ਉੱਤੇ ਉੱਥੇ, ਕਿਉਂਕਿ ਬਲਾਕ ਖੇਤੀਬਾੜੀ ਅਫਸਰ ਹੈਗੇ, ਉੱਥੇ ਵੀ ਕਰਦੇ ਹੋ, ਦਫ਼ਤਰ 'ਚ ਵੀ ਕਰਦੇ ਹੋ, ਕਿਵੇਂ ਕਰਦੇ ਹੋ?
ਦੇਖੋ, ਸਾਡੇ ਕੋਲ ਜੇ ਕਿਸਾਨ ਆਉਂਦਾ, ਜਿਵੇਂ ਕਿਸੇ ਦੀ ਕਿਸ਼ਤ ਨਹੀਂ ਆਈ, ਉਹ ਤਾਂ ਫਿਰ ਅਸੀਂ ਸਾਡੇ ਕੋਲ ਐਕਸੈਸ ਹੈਗਾ, ਅਸੀਂ ਉਹਦੇ 'ਚ ਉਹਦਾ ਦੇਖ ਲੈਂਦੇ ਆਧਾਰ ਕਾਰਡ ਪਾ ਕੇ ਵੀ ਉਹਦਾ ਕੀ ਪ੍ਰੋਬਲਮ ਕੀ ਆ।
ਜੀ, ਜੀ
ਕਈਆਂ ਕਿਸਾਨਾਂ ਦੀ ਜ਼ਮੀਨ ਨਹੀਂ ਜੁੜੀ ਹੈਗੀ ਔਨਲਾਈਨ, ਉਹਨਾਂ ਦਾ ਫਿਰ ਉਹਨਾਂ ਕੋਲ ਜ਼ਮੀਨ ਦਾ ਲੈ ਕੇ ਰਿਕਾਰਡ ਉਹ ਅਸੀਂ ਭੇਜ ਕੇ ਉਹਨਾਂ ਦਾ ਨਾਲ ਜੁੜਾ ਦਿੰਦੇ।
ਜੀ ਜੀ ਜੀ
ਕਈਆਂ ਦੇ ਈ ਕੇ ਵਾਈ ਸੀ ਹੋਣ ਵਾਲੀ ਕਿਸਾਨਾਂ ਦੀ, ਉਹ ਈ ਕੇ ਵਾਈ ਸੀ ਮੈਂ ਤੁਸੀਂ ਉਹਦੇ ਨਾਲ ਈ ਕੇ ਵਾਈ ਸੀ ਉਹਨਾਂ ਦੀ ਬਾਹਰੋਂ ਵੀ ਕਰਾ ਸਕਦੇ ਆ, ਓ ਟੀ ਪੀ 'ਤੇ ਨਾਲ ਵੀ ਹੋ ਸਕਦੀ ਆ।
ਜੀ
ਅਤੇ ਕਿਸਾਨ ਆਪ ਵੀ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ, ਜਿਹੜੀ ਐਪ ਹੈ ਉਹਦੇ ਵਿੱਚ ਆਪ ਵੀ ਜਾ ਕੇ ਉਹਦੀ ਆਈ ਸਕੈਨ, ਅੱਖਾਂ ਦਾ ਸਕੈਨ ਕਰਕੇ ਉਹ ਆਪਣੇ ਆਪ ਵੀ ਉਹਦੀ ਈ ਕੇ ਵਾਈ ਸੀ ਆਪਣੇ ਕਰਾ ਕਰ ਸਕਦਾ।
ਜੀ ਜੀ ਜੀ।
ਅਤੇ ਜਾਂ ਤੀਸਰੀ ਪ੍ਰੋਬਲਮ ਆਉਂਦੀ ਆ ਵੀ ਉਹਨਾਂ ਦਾ ਆਧਾਰ ਜਿਹੜਾ ਆ ਅਕਾਊਂਟ ਦੇ ਨਾਲ ਸੀਡਡ ਨਹੀਂ ਆ, ਉਹ ਜਿਹੜੀ ਪ੍ਰੋਬਲਮ ਹੁੰਦੀ ਹੈ ਡੀ ਬੀ ਟੀ, ਉਹ ਬੈਂਕ 'ਚੋਂ ਜਾ ਕੇ ਆਪਣਾ ਜਿਹੜਾ ਆਧਾਰ ਅਕਾਊਂਟ ਦੇ ਨਾਲ ਜੋੜ ਲੈਣ ਅਤੇ ਉਹਦੇ ਨਾਲ ਪ੍ਰੋਬਲਮ ਖਤਮ ਹੋ ਜਾਂਦੀ ਹੈ।
ਜੀ ਜੀ
ਬਾਕੀ ਰਜਿਸਟ੍ਰੇਸ਼ਨ ਦਾ ਜਿਹੜਾ ਆਨਲਾਈਨ ਆਪ ਵੀ ਕਰ ਸਕਦਾ ਕਿਸਾਨ, ਸਾਡੇ ਕੋਲ ਵੀ ਆ ਜੇ, ਉੱਥੇ ਵੀ ਕਰ ਸਕਦਾ, ਕਿਸੇ ਬਾਹਰੋਂ ਕੈਫੇ ਤੋਂ ਵੀ ਕਰਵਾ ਕੇ, ਤੇ ਉਹਦੇ ਨਾਲ ਉਹਦੇ ਨਾਲ ਸਿਰਫ ਉਹਦੀ ਇਹ ਫਰਦ ਉਹਦੀ ਲੱਗਣੀ ਹੁੰਦੀ ਜ਼ਮੀਨ ਦੀ, ਨਾਲ ਰਿਕਾਰਡ ਲੱਗਣਾ ਹੁੰਦਾ।
ਜੀ।
ਤੇ ਉਹ ਫਿਰ ਜਦੋਂ ਸਾਡੇ ਕੋਲ ਆਉਂਦਾ, ਫਿਰ ਵੈਰੀਫਿਕੇਸ਼ਨ ਹੋ ਕੇ ਫਿਰ ਉਹਦਾ ਅਗਾਂਹ ਉਹਨੂੰ ਨੋਡਲ ਅਫਸਰ ਜਿਹੜਾ ਸਟੇਟ ਦਾ, ਉਹ ਵੈਰੀਫਾਈ ਕਰਦਾ, ਫਿਰ ਉਹਦਾ ਕਿ ਨਾ ਇਸ ਤਰ੍ਹਾਂ ਉਹਦੇ 'ਚ ਫਾਇਦਾ ਲੈ ਸਕਦਾ।
ਜੀ ਜੀ ਜੀ। ਇੱਕ ਰਜਿਸਟਰੀ ਦੀ ਗੱਲ ਹੈ, ਰਜਿਸਟਰੀ ਜਿਹੜੀ ਹੈ, ਜਿਹੜਾ ਕਿਸਾਨ ਤੁਹਾਡੇ ਕੋਲ ਅਪਲਾਈ ਕਰੇਗਾ ਉਹਦੇ ਆਪਣੇ ਨਾਂ ਤੇ ਹੋਣੀ ਚਾਹੀਦੀ ਹੈ। ਕਈ ਵਾਰ ਇਸ ਤਰ੍ਹਾਂ ਹੁੰਦਾ ਵੀ ਮੀਆਂ ਬੀਵੀ ਹੁੰਦੇ ਆ, ਵੀ ਘਰ ਵਾਲੀ ਦੇ ਜੇ ਦੋਨਾਂ ਦੇ ਨਾਂ ਤੇ ਹੈਗੀ ਹੈ ਜ਼ਮੀਨ, ਮੰਨ ਲਓ ਦੋ ਦੋ ਏਕੜ ਜਗ੍ਹਾ ਹੈ, ਦੋਨਾਂ ਦੇ ਨਾਂ ਤੇ ਹੈਗੀ ਹੈ, ਫਿਰ ਕੀ ਕਰੇਗਾ ਕਿਸਾਨ?
ਵੇਖੋ, ਇਹ ਇਹ ਜਿਹੜਾ ਨਾ ਇਹਦੀ ਸਕੀਮ ਜਿਹੜੀ ਹੈ, ਇਹ ਪਰਿਵਾਰ ਦੀ ਸਕੀਮ ਹੈ, ਖੇਤੀ ਪਰਿਵਾਰ ਦੀ, ਕਿਸਾਨ ਪਰਿਵਾਰ ਦੀ।
ਜੀ ਜੀ
ਉਹਦੇ 'ਚੋਂ ਦੋਵੇਂ ਮੀਆਂ ਬੀਬੀ ਤੇ ਉਹਦੇ ਅਠਾਰਾਂ ਸਾਲ ਤੋਂ ਘੱਟ ਬੱਚੇ, ਜ਼ਮੀਨ ਕਿਸੇ ਦੇ ਜਿੰਨਿਆਂ ਦੇ ਵੀ ਨਾਂ ਆ, ਉਹਦੇ 'ਚੋਂ ਇੱਕ ਜਾਣਾ ਹੀ ਉਹਦੇ 'ਚ ਉਹਦਾ ਬੈਨੀਫਿਟ ਲੈ ਸਕਦਾ।
ਜੀ
ਜੇ ਉਹਦੇ 'ਚ ਕੋਈ ਵੀ ਤੁਹਾਡਾ ਪਰਿਵਾਰ ਦਾ ਹੋਰ ਮੈਂਬਰ ਇਨਐਲੀਜੀਬਲ ਆ, ਫਿਰ ਉਹ ਸਾਰਾ ਪਰਿਵਾਰ ਇਨਐਲੀਜੀਬਲ ਹੋ ਜਾਂਦਾ।
ਜੀ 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 ਓਕੇ।
ਉਹ ਤਾਂ ਹੀ ਮਿਲਣੀ ਹੈ ਜੇ ਤੁਸੀਂ ਉਹ ਜ਼ਮੀਨ ਤੁਹਾਡੇ ਕਿਸੇ ਵੀ ਨਾਂ, ਜਿਹਦੇ ਨਾਂ ਵੀ ਉਹ ਲੈ ਸਕਦਾ, ਪਰ ਇਹ ਆ ਵੀ ਤੁਹਾਡੇ ਉਹ ਫੈਮਿਲੀ 'ਚ ਜਿਹੜਾ ਆ ਉਹ ਐਲੀਜੀਬਲ ਹੋਣ ਸਕਦਾ।
ਹਾਂ, ਇੱਕ ਬੰਦਾ ਹੀ ਅਪਲਾਈ ਕਰ ਸਕੇਗਾ, ਇੱਕ ਉਹਦੇ ਨਾਂ ਦੇ ਉੱਤੇ
ਹਾਂ।
ਜੀ।
ਹੋ ਜਾਏਗੀ। ਤੁਸੀਂ ਡਾਕਟਰ ਸਾਹਿਬ ਬਹੁਤ ਕਿਉਂਕਿ ਟ੍ਰੇਨਿੰਗ ਦਿੰਦੇ ਹੋਵੋਗੇ, ਬਹੁਤ ਸਾਰੇ ਤੁਹਾਨੂੰ ਜਾਣਦੇ ਹੋਵੋਗੇ, ਅਵੇਅਰ ਵੀ ਕਰਦੇ ਹੋਗੇ, ਜੁੜੇ ਵੀ ਹੋਣਗੇ, ਤੁਸੀਂ ਕੀ ਸੋਚਦੇ ਵੀ ਪੰਜਾਬ ਦੇ ਕਿੰਨੇ ਕੁ ਕਿਸਾਨ ਇਸ ਸਕੀਮ ਦਾ ਲਾਹਾ ਲੈ ਰਹੇ ਆ?
ਪੰਜਾਬ ਦੇ ਵਿੱਚ ਜਿਹੜਾ ਇਸ ਵੇਲੇ ਡਾਟਾ ਹੈ ਜੀ, ਉਹ ਕੋਈ ਦਸ ਲੱਖ ਤੇ ਸੱਠ ਹਜ਼ਾਰ ਦੇ ਤਕਰੀਬਨ ਜਿਹੜਾ ਫਾਰਮਰ ਹੈ ਜਿਹਦੀ ਰਜਿਸਟ੍ਰੇਸ਼ਨ ਹੋ ਚੁੱਕੀ ਹੈ।
ਜੀ ਜੀ ਜੀ।
ਤੇ ਜਿਹੜੀ ਪਿਛਲੀ ਅਸੀਂ ਕਿਸ਼ਤ ਪ੍ਰਧਾਨ ਮੰਤਰੀ ਜੀ ਨੇ ਪਾਈ ਸੀ ਉੱਨੀਵੀਂ, ਉਹਦੇ ਵਿੱਚ ਕੋਈ ਦਸ ਲੱਖ ਤੇ ਅਠਵੰਜਾ ਕੁ ਹਜ਼ਾਰ ਜਿਹੜਾ ਫਾਰਮਰ ਸੀ ਜਿਨ੍ਹਾਂ ਦੇ ਖਾਤਿਆਂ ਵਿੱਚ ਇਹ ਟਰਾਂਸਫਰ ਹੋਈ ਹੈ।
ਜੀ, ਮਤਲਬ ਸਿਰਫ ਦੋ ਹਜ਼ਾਰ ਲੋਕ ਤੁਹਾਡੇ ਹਿਸਾਬ ਨਾਲ।
ਆ ਜਿਹੜੇ ਦੋ ਕੁ ਹਜ਼ਾਰ ਰਹਿ ਗਏ, ਉਹਨਾਂ ਦੀ ਕੋਈ ਸਮੱਸਿਆ ਜਿੱਦਾਂ ਇਹਨਾਂ ਨੇ ਦੱਸਿਆ ਵੀ ਕਿਸੇ ਦੀ ਈ ਕੇ ਵਾਈ ਸੀ ਨਹੀਂ ਹੋਈ ਜਾਂ ਕਿਸੇ ਦਾ ਆਧਾਰ ਸੀਡਡ ਆਪਾਂ ਕਹਿੰਦੇ ਅਕਾਊਂਟ ਆ, ਉਹ ਲੈਂਡ ਸੀਡਿੰਗ ਨਹੀਂ ਹੋਈ, ਉਹ ਸਮੱਸਿਆ ਸੀ।
ਜੀ
ਉਹਦੇ ਵਾਸਤੇ ਸਾਡੇ ਡਿਪਾਰਟਮੈਂਟ ਨੇ ਜਿਹੜੀ ਆ ਇੱਕ ਮੁਹਿੰਮ ਚਲਾਈ ਸੀਗੀ ਪਿਛਲੇ ਮਹੀਨਿਆਂ ਦੇ ਵਿੱਚ, ਘਰ ਘਰ ਜਾ ਕੇ ਲੋਕਾਂ ਦੀ ਈ ਕੇ ਵਾਈ ਸੀ ਵੀ ਕੀਤੀ ਸੀ ਤੇ ਲੈਂਡ ਸੀਡਿੰਗ ਵੀ ਕੀਤੀ ਸੀ, ਪਰ ਫਿਰ ਵੀ ਬਹੁਤ ਕਿਸਾਨ ਰਹਿ ਗਏ ਸੀਗੇ।
ਜੀ।
ਅਸੀਂ ਤਾਂ ਇਸ ਮਾਧਿਅਮ ਤੋਂ ਕਿਸਾਨ ਵੀਰ ਜਿਹੜੇ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਜਿਹੜਾ ਜਿਸ ਵੀ ਕਿਸਾਨ ਵੀਰ ਦੀ ਕੋਈ ਵੀ ਕਿਸ਼ਤ ਰੁਕੀ ਹੋਈ ਆ, ਉਹ ਡਿਪਾਰਟਮੈਂਟ ਆਫ ਐਗਰੀਕਲਚਰ ਨਾਲ ਆ ਕੇ ਸਾਡੇ ਨਾਲ ਰਾਬਤਾ ਕਰਨ।
ਜੀ।
ਕੋਈ ਵੀ ਉਹਦੀ ਜਿਹੜੀ ਸਮੱਸਿਆ ਹੋਊਗੀ ਉਹ ਅਸੀਂ ਠੀਕ ਕਰਾਂਗੇ ਤੇ ਜਿੰਨੀਆਂ ਵੀ ਉਹਦੀਆਂ ਕਿਸ਼ਤਾਂ ਰੁਕੀਆਂ ਹੋਈਆਂ ਉਹ ਸਾਰੀਆਂ ਕਿਸ਼ਤਾਂ ਉਸ ਫਾਰਮਰ ਨੂੰ ਮਿਲ ਜਾਣਗੀਆਂ।
ਹਾਂ, ਮੈਂ ਇਹ ਮੇਰਾ ਸਵਾਲ ਅਗਲਾ ਤੁਹਾਡੇ ਕੋਲ ਇਹੀ ਸੀਗਾ ਵੀ ਅਗਰ ਅਗਰ ਉਹ ਤੁਹਾਡੇ ਕੋਲ ਰਜਿਸਟਰਡ ਤਾਂ ਹੈਗਾ ਏ, ਲੇਕਿਨ ਉਹਨੂੰ ਪੈਸਾ ਨਹੀਂ ਆ ਰਿਹਾ, ਜਿਸ ਤਰ੍ਹਾਂ ਇਹਨਾਂ ਨੇ ਕਿਹਾ ਵੀ ਕਿਤੇ ਨਾ ਕਿਤੇ ਕੋਈ ਕਾਰਨ ਬਣ ਸਕਦਾ ਵੀ ਉਹਦੀ ਆਧਾਰ ਲਿੰਕ ਨਹੀਂ ਹੈ ਜਾਂ ਕੁਝ ਨਹੀਂ, ਅਗਰ ਮੰਨ ਲਓ ਉਹਨੂੰ ਦੋ ਜਾਂ ਤਿੰਨ ਕਿਸ਼ਤਾਂ ਹਲੇ ਤੱਕ ਆ ਚੁੱਕੀਆਂ, ਸਰਕਾਰ ਵੱਲੋਂ ਪੈ ਚੁੱਕੀਆਂ, ਉਸ ਬੰਦੇ ਦੇ ਖਾਤੇ 'ਚ ਨਹੀਂ ਮਿਲੀਆਂ, ਕੀ ਉਹਨੂੰ ਏਰੀਅਰ ਮਿਲੇਗਾ ਸਾਰਾ ਉਹਦਾ?
ਜੀ ਹਾਂ ਜੀ ਜੀ ਹਾਂ ਬਿਲਕੁਲ ਜੀ, ਬਹੁਤ ਸਾਡੇ ਕੋਲ ਕਿਸਾਨ ਆਉਂਦੇ ਆ ਜੀ, ਮੇਰੀਆਂ ਪਹਿਲੀਆਂ ਚਾਰ ਕਿਸ਼ਤਾਂ ਪੈ ਗਈਆਂ ਸੀ, ਬਾਕੀ ਨਹੀਂ ਪਈਆਂ।
ਜੀ
ਉਸ ਵੇਲੇ ਕੀ ਜਦੋਂ ਲਾਂਚ ਹੋਈ ਸੀ ਨਾ ਸਕੀਮ ਜੀ, ਉਸ ਵੇਲੇ ਇਹ ਕੰਡੀਸ਼ਨਾਂ ਨਹੀਂ ਸੀ ਵੀ ਉਹਦਾ ਜਿਹੜਾ ਲੈਂਡ ਸੀਡਿੰਗ ਆ ਜਾਂ ਈ ਕੇ ਵਾਈ ਸੀ।
ਜੀ
ਉਸ ਵੇਲੇ ਜਦੋਂ ਚਾਰ ਕਿਸ਼ਤਾਂ ਪੈ ਗਈਆਂ ਉਹ ਤੋਂ ਬਾਅਦ ਇਹ ਕੰਡੀਸ਼ਨ ਆ ਗਈ ਤੇ ਈ ਕੇ ਵਾਈ ਸੀ ਰਹਿੰਦੀ ਸੀ ਕਈਆਂ ਦੀ, ਉਹ ਜਿਹੜੀਆਂ ਕਿਸ਼ਤਾਂ ਸਾਰੀਆਂ ਰੁਕ ਗਈਆਂ।
ਜੀ ਜੀ
ਫਿਰ ਜਦੋਂ ਉਹਨਾਂ ਦੀ ਈ ਕੇ ਵਾਈ ਸੀ ਜਾਂ ਲੈਂਡ ਸੀਡਿੰਗ ਹੋ ਗਈ ਕੰਪਲੀਟ, ਤੇ ਉਹਨੂੰ ਸਾਰਾ ਏਰੀਅਰ ਜਿਹੜਾ, ਜਿੰਨੀਆਂ ਵੀ ਕਿਸ਼ਤਾਂ ਉਹਦੀਆਂ ਰੁਕੀਆਂ, ਉਹ ਸਾਰਾ ਏਰੀਅਰ ਮਿਲੂਗਾ।
ਬਿਲਕੁਲ ਬਿਲਕੁਲ। ਦੇਖੋ, ਇਹਦੇ 'ਚ ਕੋਈ ਸ਼ੱਕ ਨਹੀਂ ਕਿ ਸਰਕਾਰ ਨੇ ਵੀ ਕਿਹਾ ਵੀ ਜਿਹਦੀ ਈ ਕੇ ਵਾਈ ਸੀ ਨਹੀਂ ਹੋਈ ਹੋਏਗੀ, ਉਹਨੂੰ ਕਿਸ਼ਤ ਨਹੀਂ ਉਹਦੇ ਅਕਾਊਂਟ ਦੇ ਵਿੱਚ ਆਏਗੀ, ਉਹਨੂੰ ਨਹੀਂ ਮਿਲੇਗੀ। ਇਸੇ ਤਰ੍ਹਾਂ ਜਿਹਦੀ ਰਜਿਸਟਰੀ ਵੀ ਹਲੇ ਨਹੀਂ ਹੋਏਗੀ ਆਪਣੇ ਨਾਂ ਦੇ ਉੱਤੇ, ਫਿਰ ਉਹਨੇ ਬਾਕੀ ਸਾਰਾ ਕੁਝ ਕੀਤਾ, ਉਹਦਾ ਵੀ ਨਹੀਂ ਹੋਏਗਾ। ਇਸ ਲਈ ਜਿਹੜੇ ਕਿਸਾਨ ਇਹ ਦੇਖ ਰਹੇ ਆ, ਉਹਨਾਂ ਨੇ ਈ ਕੇ ਵਾਈ ਸੀ ਨਹੀਂ ਕਰਾਈ ਤਾਂ ਪਲੀਜ਼ ਮੰਡੇ ਜਾ ਕੇ, ਸੋਮਵਾਰ ਨੂੰ ਜਾ ਕੇ ਆਪਣੀ ਪਹਿਲਾਂ ਇਹ ਈ ਕੇ ਵਾਈ ਸੀ ਕਰਾਈ ਜਾਵੇ, ਤਾਂ ਕਿ ਜਿਹੜੀ ਕਿਸ਼ਤ ਤੁਹਾਡੇ ਅਕਾਊਂਟ ਦੇ ਵਿੱਚ ਆ ਗਈ ਹੈ, ਤੁਹਾਡੇ ਤੱਕ ਉਹ ਮਿਲ ਸਕੇ, ਤੁਹਾਨੂੰ ਪ੍ਰੋਪਰਲੀ ਤੁਹਾਨੂੰ ਮਿਲ ਸਕੇ। ਇਹ ਜਿਹੜੀ ਈ ਕੇ ਵਾਈ ਸੀ ਤੁਸੀਂ ਬੋਲ ਰਹੇ ਹੋ, ਇਹ ਬੈਂਕ 'ਚ ਜਾ ਕੇ ਕਰਾਈ ਗਈ ਜਾਂ ਤੁਹਾਡੇ ਕੋਲ, ਤੁਹਾਡੇ ਡਿਪਾਰਟਮੈਂਟ 'ਚ?
ਨਹੀਂ, ਸਾਡੇ ਡਿਪਾਰਟ ਉਹ ਮੈਂ ਅਸੀਂ ਪਹਿਲਾਂ ਦੱਸਿਆ ਵੀ ਇਹਦੇ ਵਿੱਚ ਤਿੰਨ ਸਾਧਨ ਆ ਤੁਹਾਡੇ ਕੋਲ।
ਜੀ।
ਜਾਂ ਤਾਂ ਪਾ- ਜਿਹੜਾ ਫਾਰਮਰ ਆ, ਉਹ ਜਿਹੜੀ ਐਪ ਡਾਊਨਲੋਡ ਕੀਤੀ ਆ, ਉਦੋਂ ਤੋਂ ਆਪਣੇ ਆਪ ਵੀ ਕਰ ਸਕਦਾ।
ਜੀ ਜੀ। ਉਹਦੇ 'ਚ ਕਿਹੜੇ ਕਿਹੜੇ ਡਾਕੂਮੈਂਟ ਲਾਣੇ ਪੈਂਦੇ ਆ?
ਤੇ ਉਹ ਨਹੀਂ, ਉਹਦੇ ਵਿੱਚ ਨਹੀਂ, ਈ ਕੇ ਵਾਈ ਸੀ ਦੇ ਵਿੱਚ ਕੁਛ ਨਹੀਂ ਹੈ, ਸਿਰਫ ਆਧਾਰ ਕਾਰਡ ਚਾਹੀਦਾ।
ਆਪਣੇ ਆਧਾਰ ਕਾਰਡ ਹੀ ਲਾਣਾ ਪੈਣਾ? ਆਧਾਰ ਕਾਰਡ ਚਾਹੀਦਾ ਸਿਰਫ। ਜੀ
ਹਾਂਜੀ, ਆਧਾਰ ਕਾਰਡ ਪਾ ਕੇ ਉਹ ਜਿਹੜੀ ਉਹਨਾਂ ਦੀ ਐਪ ਖੁੱਲ ਜੂਗੀ ਤੇ ਉਹ O T P ਲੈ ਕੇ ਉਹ ਆਪਣੀ ਉਹ ਈ ਕੇ ਵਾਈ ਸੀ ਕਰ ਸਕਦਾ।
ਜੀ ਜੀ।
ਤੇ ਜਿਹੜੀ ਲੈਂਡ ਸੀਡਿੰਗ ਹੈ, ਉਹ ਲੈਂਡ ਸੀਡਿੰਗ ਦਾ ਅਧਿਕਾਰ ਆ ਸਿਰਫ ਸਾਡੇ ਡਿਪਾਰਟਮੈਂਟ ਕੋਲ ਆ।
ਜੀ
ਸਾਡਾ ਜਿਹੜਾ ਸਟੇਟ ਨੋਡਲ ਅਫਸਰ ਸਾਡੇ ਡਾਇਰੈਕਟਰ ਐਗਰੀਕਲਚਰ ਦੇ ਦਫ਼ਤਰ 'ਚ ਬਹਿੰਦੇ ਆ, ਉਹੀ ਉਹਨਾਂ ਨੂੰ ਅਥੈਂਟੀਕੇਟ ਕਰਦੇ ਆ ਤੇ ਉਹ ਸਾਡੇ ਡਿਪਾਰਟਮੈਂਟ 'ਚ ਆਉਣਾ ਪਊਗਾ।
ਜੀ। ਜੀ।
ਦੂਸਰਾ ਮੈਂ ਦੱਸਿਆ ਸੀ ਵੀ ਤੁਸੀਂ ਕਾਮਨ ਸਰਵਿਸ ਸੈਂਟਰ ਜਿਹੜਾ ਉੱਥੇ ਜਾ ਕੇ ਕਰਾ ਸਕਦੇ ਆ। ਜੇ ਇੱਥੇ ਦੋਨੇ ਸਟੈਪ ਨਹੀਂ ਕਰ ਸਕਦਾ, ਫਿਰ ਫਾਰਮਰ ਜਿਹੜਾ ਹੈ, ਕਿਸਾਨ ਆ, ਸਾਡੇ ਦਫ਼ਤਰਾਂ ਦੇ ਵਿੱਚ ਆਉਣ ਤੇ ਅਸੀਂ ਉਹਨਾਂ ਦੀ ਕਰ ਦਿੰਦੇ।
ਜੀ, ਉਹ ਬਾਕੀ ਪ੍ਰੋਸੈਸ ਤਾਂ ਹੋਈ ਹੈ। ਮੇਰਾ ਸਿਰਫ ਮਸਲਾ ਵੀ ਡਾਕੂਮੈਂਟਸ ਕਿਹੜੇ, ਤੁਸੀਂ ਕਿਹਾ ਵੀ ਇਕੱਲਾ ਇੱਕ ਆਧਾਰ ਕਾਰਡ ਹੀ ਤੁਹਾਡਾ ਲਿੰਕ ਹੋਏਗਾ।
ਆਧਾਰ ਕਾਰਡ ਚਾਹੀਦਾ। ਜੇ ਉਹਦੀ ਲੈਂਡ ਲੈਂਡ ਸੀਡਿੰਗ ਦੀ ਪ੍ਰੋਬਲਮ ਹੈ, ਉਹਦੇ ਵਾਸਤੇ ਸਾਨੂੰ ਉਹਦੀ ਫਰਦ ਚਾਹੀਦੀ ਹੈ।
ਹਾਂਜੀ, ਫਰਦ ਚਾਹੀਦੀ।
ਹਾਂਜੀ।
ਇਹ ਫਰਦ ਫਰਦ ਤੋਂ ਗੱਲ ਆਈ ਹੈ ਜਨਾਬ, ਵੀ ਇੱਕ ਗੱਲ ਹੋਰ ਪੁੱਛਾਂ ਵੀ ਖੁਦਾ ਨਾ ਖਾਸਤਾ ਅਗਰ ਵੀਹ ਕਿਸ਼ਤਾਂ ਹੋ ਗਈਆਂ, ਵੀਹਵੀਂ ਕਿਸ਼ਤ ਹੋ ਗਈ, ਮੰਨ ਲਓ ਸਪੋਜ਼ ਕਰੋ ਵੀਹ ਕਿਸ਼ਤਾਂ ਤੱਕ ਕੋਈ ਮਾਲਕ ਉਹਦਾ ਹੋਰ ਸੀ, ਉਹਦੀ ਡੈਥ ਹੋ ਜਾਂਦੀ ਕਿਸੇ ਕਾਰਨ ਤੇ, ਫਿਰ ਕੀ ਉਹ ਕੰਟੀਨਿਊ ਕਿਹਦੇ ਨਾਂ ਦੇ ਉੱਤੇ ਹੋਏਗਾ?
ਵੇਖੋ, ਜੇ ਤੇ ਪਰਿਵਾਰ ਦੇ ਉਹਨਾਂ ਦੇ ਮੁਖੀ ਦੀ ਜਾਂ ਕਿਸੇ ਦੀ ਹੈ ਡੈਥ ਹੁੰਦੀ, ਹਾਂ, ਉਹਦੇ ਵਾਰਸ ਜਿਹੜਾ ਨਾ ਉਹ ਨਵਾਂ ਅਪਲਾਈ ਕਰ ਸਕਦਾ।
ਜਿਹਦੇ ਨਾਂ ਤੇ ਮਿਲ ਰਿਹਾ ਸੀ, ਦੁਬਾਰਾ ਅਪਲਾਈ ਕਰੇਗਾ ਸਾਰਾ।
ਹਾਂ, ਵਾਰਸ ਜੇ ਉਹਦੇ ਤੇ ਵਾਰਸ ਦਾ ਚੜਿਆ ਵੀ ਇਹ ਵਾਰਸ ਦੀ ਜ਼ਮੀਨ ਆ, ਤੇ ਉਹਦੇ ਤੇ ਜਿਹੜਾ ਉਹ ਚੜ੍ਹ ਸਕਦਾ ਡੈਥ ਤੋਂ ਬਾਅਦ।
ਜੀ ਜੀ
ਤੇ ਜੇ ਉਂਝ ਜੇ ਕਿਸੇ ਨੇ ਜ਼ਮੀਨ ਲਈ, ਉਹ ਹਾਲੀ ਨਹੀਂ ਕਰ ਸਕਦਾ।
ਜੀ ਜੀ।
ਸਿਰਫ ਇਹੋ ਵੀ ਜਿਹੜਾ ਵਾਰਸ ਆ ਉਹਦੇ ਜੇ ਉਹਦਾ ਚੜਿਆ ਉਹਦੇ ਖਾਤੇ 'ਚ, ਤੇ ਉਹ ਅਪਲਾਈ ਕਰ ਸਕਦਾ।
ਕੋਈ ਨਵੀਂ ਜ਼ਮੀਨ ਖਰੀਦਦਾ ਹੈ, ਉਹ ਕਿੰਨੇ ਦਿਨ ਦੇ ਵਿੱਚ, ਕੋਈ ਐਸੀ ਲਿਮਿਟ ਵੀ ਹੈਗੀ ਹੈ ਵੀ ਕਿਸੇ ਨੇ ਜ਼ਮੀਨ ਖਰੀਦੀ ਹੈ ਤਾਂ ਉਹ ਕਿੰਨੇ ਦਿਨ 'ਚ ਤੁਹਾਡੇ ਕੋਲ ਅਪਲਾਈ ਕਰੇ ਜਾਂ ਜਦੋਂ ਮਰਜ਼ੀ ਅਪਲਾਈ ਕਰ ਸਕਦਾ?
ਨਹੀਂ, ਸਰਕਾਰ ਵੱਲੋਂ ਜਿਹੜਾ ਨਾ ਫਿਲਹਾਲ ਜਿਹੜੀ ਇਹ ਸਕੀਮ ਇੱਕ ਦੋ ਦੋ ਹਜ਼ਾਰ ਉੱਨੀ ਤੋਂ ਇਹ ਕੀਤਾ ਵੀ ਉਹਦੇ ਤੋਂ ਜ਼ਮੀਨ ਪਹਿਲਾਂ ਹੋਣੀ ਚਾਹੀਦੀ ਹੈ।
ਅੱਛਾ
ਉਸ ਤੋਂ ਬਾਅਦ ਸਿਰਫ ਜਿਹਦੇ ਕੋਈ ਪਰਿਵਾਰ ਦੀ ਵਾਰ ਵਿਰਾਸਤ ਚੜ੍ਹਦੀ ਆ, ਉਹ ਉਹ ਜਿਹੜਾ ਸਿਰਫ ਉਹਦੇ ਐਲੀਜੀਬਲ ਹੈ।
ਜੀ ਜੀ ਜੀ। ਮਤਲਬ ਜਿਹਨੇ ਉੱਨੀ ਤੋਂ ਬਾਅਦ ਜਗ੍ਹਾ ਖਰੀਦੀ ਹੈ, ਜ਼ਮੀਨ ਖਰੀਦੀ ਹੈ, ਉਹਨੂੰ ਕੋਈ ਬੈਨੀਫਿਟ ਨਹੀਂ ਮਿਲੇਗਾ ਇਸ ਸਕੀਮ ਦਾ ਇਹ ਫਿਲ ਫਿਲਹਾਲ ਨਹੀਂ।
ਫਿਲਹਾਲ ਨਹੀਂ, ਹਾਲੇ ਨਹੀਂ।
ਬਹੁਤ ਵੱਡੀ ਜਾਣਕਾਰੀ ਹੈ ਦੋਸਤੋ, ਨਹੀਂ ਤਾਂ ਅਕਸਰ ਕੀ ਹੁੰਦਾ ਵੀ ਕਈ ਲੋਕ ਹੁਣ ਵੀ ਅੱਜ ਕੱਲ੍ਹ ਵੀ ਬਹੁਤ ਸਾਰੇ ਐਗਰੀਕਲਚਰ ਲੈਂਡ ਲੈ ਰਹੇ ਆ, ਇਹ ਉਹਨਾਂ ਲਈ ਸਕੀਮ ਨਹੀਂ ਹੈ ਜਿਸ ਤਰ੍ਹਾਂ ਸਾਡੇ ਮਾਹਿਰ ਦੱਸ ਰਹੇ ਨੇ, ਇਹ ਉਹਨਾਂ ਲਈ ਹੈ ਜਿਨ੍ਹਾਂ ਨੇ ਪਹਿਲੀ ਫਰਵਰੀ ਦੋ ਹਜ਼ਾਰ ਉੱਨੀ ਤੋਂ ਪਹਿਲਾਂ ਪਹਿਲਾਂ ਐਗਰੀਕਲਚਰਲ ਲੈਂਡ ਆਪਣੇ ਨਾਂ ਤੇ ਖਰੀਦੀ ਹੋਈ ਹੈ। ਹੁਣ ਡਾਕਟਰ ਸਾਹਿਬ, ਤੁਸੀਂ ਕਦੀ ਇਸ ਬਾਰੇ ਅਵੇਅਰਨੈਸ ਕੈਂਪ ਲਗਾਏ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਜਾਗਰੂਕ ਕੀਤਾ? ਹਾਲਾਂਕਿ ਤੁਸੀਂ ਕਿਹਾ ਵੀ ਦਸ ਲੱਖ ਸੱਠ ਹਜ਼ਾਰ ਕਿਸਾਨ ਜਿਹੜੇ ਹੈ, ਲੇਕਿਨ ਸਾਡੇ ਪੰਜਾਬ 'ਚ ਕਿਸਾਨਾਂ ਦੀ ਗਿਣਤੀ ਤਾਂ ਜ਼ਿਆਦਾ ਹੈ, ਬਹੁਤ ਜ਼ਿਆਦਾ ਹੈ, ਲੇਕਿਨ ਹਲੇ ਤੱਕ ਦਸ ਲੱਖ ਸੱਠ ਹਜ਼ਾਰ ਹੀ ਬੈਨੀਫਿਟ ਲੈ ਸਕੇ।
ਜ਼ਿਆਦਾ ਜੀ ਜੀ
ਵੀ ਕੀ ਇਹ ਇਸ ਬਾਰੇ ਕੋਈ ਜਾਗਰੂਕ ਕੈਂਪ ਲਗਾਏ ਕਿਤੇ?
ਬਿਲਕੁਲ ਸੀ। ਦੇਖੋ, ਜਿਸ ਤਰ੍ਹਾਂ ਮੈਂ ਦੱਸਿਆ ਵੀ ਸਾਡਾ ਡਿਪਾਰਟਮੈਂਟ ਜਿਹੜਾ ਆ ਉਹ ਨੋਡਲ ਡਿਪਾਰਟਮੈਂਟ ਹੈ।
ਜੀ।
ਅਸੀਂ ਆਪਣੇ ਸਾਰੇ ਕੈਂਪਾਂ ਦੇ ਵਿੱਚ ਇਸ ਸਕੀਮ ਬਾਰੇ ਜਿਹੜੀ ਜਾਣਕਾਰੀ ਦਿੰਦੇ ਹਾਂ ਤੇ ਕਈ ਵਾਰੀ ਜਿਹੜਾ ਹੁੰਦਾ ਸਪੈਸ਼ਲ ਸਿਰਫ ਇਸ ਵਾਸਤੇ ਪੀ ਐਮ ਸਨਮਾਨ ਜਿਹੜੀ ਆ ਨਿਧੀ ਯੋਜਨਾ, ਇਹਦੇ ਵਾਸਤੇ ਅਸੀਂ ਪਿਛਲੇ ਦੋ ਮਹੀਨੇ ਲਗਾਤਾਰ ਜਿਹੜੇ ਆ ਪਿੰਡਾਂ 'ਚ ਜਾ ਕੇ ਕੈਂਪ ਲਾਏ ਆ।
ਜੀ।
ਉਹਦੇ ਵਿੱਚ ਮੇਨ ਸੀਗਾ ਵੀ ਸਾਡਾ ਨੰਬਰ ਬਹੁਤ ਜ਼ਿਆਦਾ ਸੀ ਜਿਨ੍ਹਾਂ ਦੀ ਈ ਕੇ ਵਾਈ ਸੀ ਰਹਿੰਦੀ ਸੀ ਜਾਂ ਕਿਸੇ ਦੀ ਲੈਂਡ ਸੀਡਿੰਗ ਰਹਿੰਦੀ ਸੀ।
ਜੀ।
ਉਹ ਲਗਾਤਾਰ ਅਸੀਂ ਦੋ ਮਹੀਨੇ ਲਾ ਕੇ ਪਿੰਡਾਂ ਦੇ ਵਿੱਚ ਜਿਹੜੀ ਆ ਕੰਪਲੀਟ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਸਾਨੂੰ ਬੜੀ ਸਮੱਸਿਆ ਆਈ, ਕਈ ਵਾਰੀ ਫਾਰਮਰ ਜਿਹੜਾ ਉਹ ਸਾਡੇ ਕੋਲ ਨਹੀਂ ਆਉਂਦਾ।
ਜੀ।
ਉਹਦੇ ਵਿੱਚ ਜਾਂ ਤਾਂ ਫਾਰਮਰ ਕਿਤੇ ਆਊਟ ਆਫ ਸਟੇਟ ਗਿਆ ਜਾਂ ਬਾਹਰ ਚਲ ਗਿਆ, ਐਨ ਆਰ ਆਈ ਬਣ ਗਿਆ।
ਜੀ।
ਉਹ ਜਿਹੜੀਆਂ ਪੈਂਡਿੰਗ ਪਈਆਂ, ਤਕਰੀਬਨ ਡਿਪਾਰਟਮੈਂਟ ਜਿਹੜਾ ਹਰ ਪਿੰਡ 'ਚ ਪਹੁੰਚ ਕੇ ਅਸੀਂ ਇਹਦੀ ਜਿਹੜੀ ਆ ਅਵੇਅਰਨੈਸ ਕਰ ਚੁੱਕੇ ਹਾਂ ਜੀ।
ਕਰ ਚੁੱਕੇ ਹਾਂ। ਬਹੁਤ ਵੱਡੀ ਗੱਲ ਹੈ ਅਵੇਅਰ ਕਰਨਾ। ਇਹ ਤਾਂ ਇੱਕ ਪਾਸਾ ਹੋ ਗਿਆ ਗੁਰਿੰਦਰ ਜੀ, ਇੱਕ ਪਾਸਾ ਅਸੀਂ ਮੰਨ ਲੈਂਦੇ ਵੀ ਇਹਨਾਂ ਨੇ ਅਵੇਅਰ ਕੀਤਾ ਲੋਕਾਂ, ਕਿਸਾਨਾਂ ਤੱਕ ਪੁੱਜੇ, ਕਿਸਾਨਾਂ ਨੂੰ ਇਸ ਸਕੀਮਾਂ ਬਾਰੇ ਦੱਸਿਆ। ਕੀ ਕਦੀ ਦੂਜਾ ਪਾਸਾ ਲਈਏ, ਕਿਸਾਨ ਤੁਹਾਨੂੰ ਆ ਕੇ ਮਿਲੇ ਜੀ ਇਹ ਬਹੁਤ ਵਧੀਆ ਯੋਜਨਾ ਹੈਗੀ ਹੈ, ਇਹ ਯੋਜਨਾ ਤਾਂ ਸਾਡੇ ਲਈ ਵਰਦਾਨ ਸਾਬਤ ਹੋ ਰਹੀ ਹੈ?
ਨਹੀਂ, ਕਿਸਾਨ ਤੇ ਆਉਂਦੇ ਜੀ, ਕਿਸਾਨ ਕਾਫੀ ਇਹਦੇ ਬਾਰੇ ਸਕੀਮ ਬਾਰੇ ਆਉਂਦੇ ਆ, ਕਹਿੰਦੇ ਵੀ ਆ ਵੀ ਠੀਕ ਹੈ, ਵਧੀਆ ਕੁਛ ਮਿਲ ਰਿਹਾ ਸਰਕਾਰ ਵੱਲੋਂ, ਕੁਛ ਨਾ ਕੁਛ ਸਾਨੂੰ ਕੋਈ ਸਹਾਇਤਾ ਹੋ ਰਹੀ ਹੈ।
ਆਉਂਦੇ ਜੀ ਜੀ ਜੀ
ਖਾਸ ਕਰਕੇ ਛੋਟੇ ਕਿਸਾਨਾਂ ਲਈ ਤਾਂ ਬਹੁਤ ਵਧੀਆ, ਕਿਉਂਕਿ ਇਹ ਦੋ ਹਜ਼ਾਰ ਚਾਰ ਮਹੀਨਿਆਂ ਬਾਅਦ ਮਿਲਣਾ, ਕੁਛ ਨਾ ਕੁਛ ਉਹਦਾ ਖਰਚਾ ਕਿਸੇ ਨਾ ਕਿਸੇ ਪਾਸਿਓਂ ਕੰਪਨਸੇਟ ਹੋ ਜਾਂਦਾ।
ਜੀ ਜੀ।
ਇਹ ਕਿਸਾਨ ਇਸ ਗੱਲ ਨੂੰ ਤੇ ਖੁਸ਼ ਆ।
ਕੋਈ ਦਿੱਕਤ ਕਿਸਾਨ ਨੇ ਕਦੀ ਕਹੀ ਹੋਵੇ, ਯਾਰ ਮੈਨੂੰ ਆਹ ਦਿੱਕਤ ਆ ਰਹੀ ਹੈ ਜਿਸ ਬਾਰੇ?
ਉਹ ਦਿੱਕਤ ਤਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਜਿਵੇਂ ਕਿਸੇ ਦੀ ਕਿਸ਼ਤ ਬੰਦ ਹੋਈ ਆ ਜਾਂ ਕਿਸੇ ਦਾ ਉਹਦੇ ਕਰਕੇ ਜੇ ਯਾਰ ਲੈਂਡ ਸੀਡਿੰਗ ਆ, ਈ ਕੇ ਵਾਈ ਸੀ ਆ ਜਾਂ ਡੀ ਬੀ ਟੀ, ਉਹ ਜਦੋਂ ਸਾਡੇ ਦਫ਼ਤਰਾਂ ਦੇ ਉਹਨਾਂ ਨੂੰ ਅਸੀਂ ਉਸ ਹਿਸਾਬ ਨਾਲ ਉਹਨਾਂ ਦਾ ਕਰ ਦਈਦਾ। ਜੇ ਕੋਈ, ਕਿਉਂਕਿ ਜੇ ਈ ਕੇ ਵਾਈ ਸੀ ਆ ਉਹ ਦਫ਼ਤਰ 'ਚ ਵੀ ਅਸੀਂ ਵੀ ਕਰ ਦਿੰਦੇ ਕਈ ਵਾਰ, ਜੇ ਸਾਡੇ ਕੋਲ ਉਹਦਾ ਖੁੱਲ੍ਹ ਜੇ ਅਤੇ ਉਹਦਾ ਜੇ ਰਜਿਸਟਰਡ ਨੰਬਰ ਆਧਾਰ ਜੇ ਉਹਦੇ 'ਤੇ ਓ ਟੀ ਪੀ ਆ ਜੇ, ਅਤੇ ਨਹੀਂ ਤਾਂ ਫਿਰ ਬਾਹਰੋਂ ਸੀ ਐਸ ਸੀ ਸੈਂਟਰਾਂ ਤੋਂ ਕਰਵਾ ਸਕਦਾ।
ਜੀ।
ਅਤੇ ਲੈਂਡ ਸੀਡਿੰਗ ਦਾ ਤਾਂ ਟੋਟਲੀ ਖੇਤੀਬਾੜੀ ਮਹਿਕਮੇ ਵੱਲੋਂ ਹੀ ਕੀਤਾ ਜਾ ਰਿਹਾ। ਅਤੇ ਡੀ ਬੀ ਟੀ 'ਤੇ ਆ ਜਿਹੜਾ ਜਿੱਥੇ ਉਹਨਾਂ ਦੀ ਪ੍ਰੋਬਲਮ ਆਉਂਦੀ ਵੀ ਲੈ ਆਧਾਰ ਸੀਡਿੰਗ ਜਿਹੜੀ ਆ ਅਕਾਊਂਟ ਦੇ ਨਾਲ, ਉਹ ਬੈਂਕ 'ਚੋਂ ਉਹਨਾਂ ਨੂੰ ਸਾਰਾ ਉਹ ਦੱਸਦੇ, ਉਹਦੇ 'ਚ ਸਾਰਾ ਕੁਛ ਡਿਟੇਲ ਵੀ ਆ ਜਾਂਦੀ ਵੀ ਕਿਹੜੇ ਕਿਹੜੇ ਖਾਤੇ 'ਚ ਉਹਦੀ ਕਿਹੜੀ ਕਿਹੜੀ ਕਿਸ਼ਤ ਗਈ।
ਕਿਹੜੀ ਕਿਹੜੀ
ਜੇ ਕਿਤੇ ਕਈ ਵਾਰ ਕਿਸਾਨ ਨੂੰ ਪਤਾ ਨਹੀਂ ਲੱਗਦਾ ਵੀ ਮੇਰੇ ਖਾਤੇ ਜ਼ਿਆਦਾ ਵੀ ਮੇਰੇ ਕਿਹੜੇ 'ਚ ਆਏ, ਉਹ ਵੀ ਅਸੀਂ ਉਹਨਾਂ ਨੂੰ ਇੱਥੋਂ ਜਾਣਕਾਰੀ ਦੇ ਦੇਈਦੀ।
ਉਹ ਜਾਣਕਾਰੀ ਇੱਕ ਗੱਲ ਹੋਰ ਆਉਂਦੀ ਹੈ ਵੀ ਜਦੋਂ ਆਪਾਂ ਕਿਸਾਨਾਂ ਦੀ ਗੱਲ ਕਰਦੇ ਹਾਂ ਤਾਂ ਸਾਡੇ ਦਿਮਾਗ ਦੇ ਵਿੱਚ ਬਹੁਤ ਬਹੁਤ ਚੀਜ਼ਾਂ ਇਸ ਤਰ੍ਹਾਂ ਦੀਆਂ ਆ ਜਾਂਦੀਆਂ ਵੀ ਲਓ ਜੀ, ਕਿਸਾਨ ਜਿਹੜੇ ਹੈ ਪੈਸੇ ਆਉਂਦੇ ਹੈ, ਉਹ ਜ਼ਿਆਦਾਤਰ ਆਪਣੇ ਘਰੇਲੂ ਸਮਾਨ ਲਿਆਉਣ ਦੇ ਉੱਤੇ ਖਰਚ ਕਰ ਲੈਂਦੇ ਆ ਬਜਾਏ ਇਹ ਇਹ ਸੀਡਸ ਲੈਣ ਦੇ, ਔਜ਼ਾਰ ਲੈਣ ਦੇ।
ਜੀ।
ਇਹ ਤਾਂ ਰਾਸ਼ੀ ਛੋਟੀ ਹੈ ਜੇ ਕਹਿ ਦਿੱਤਾ ਜਾਵੇ, ਲੇਕਿਨ ਜਿਸ ਤਰ੍ਹਾਂ ਕਿ ਵੀ ਛੋਟੇ ਕਿਸਾਨਾਂ ਲਈ ਬਹੁਤ ਵੱਡੀ ਰਾਸ਼ੀ ਹੈ। ਵੀ ਕਿਤੇ ਨਾ ਕਿਤੇ ਤੁਹਾਡੇ ਕੋਲ ਇਸ ਤਰ੍ਹਾਂ ਦੇ ਲੋਕ ਵੀ ਆਉਂਦੇ ਆ, ਤੁਸੀਂ ਤਾਂ ਹਾਲਾਂਕਿ ਕਹਿ ਦਿੱਤਾ ਵੀ ਉਹ ਜਿਹੜੀ ਮਰਜ਼ੀ ਚੀਜ਼ ਖਰੀਦ ਲੈਣ, ਐਡੀ ਕੋਈ ਫਰਕ ਨਹੀਂ ਆਉਂਦੀ, ਵੀ ਜਿਹੜੇ ਲੋਕ ਇਹ ਇਹ ਕਹਿਣ ਤੁਹਾਡੇ ਕੋਲ ਆ ਕੇ ਵੀ ਲਓ ਜੀ ਪਾਣੀ ਤਾਂ ਸੀ ਸਾਡੇ ਕੋਲ ਜੂਨ ਦੇ ਵਿੱਚ, ਅੱਜ ਜੁਲਾਈ ਵੀ ਇਕੱਤੀ ਟੱਪ ਗਈ ਹੈ, ਅੱਜ ਦੋ ਅਗਸਤ ਨੂੰ ਪੈ ਰਹੀ ਹੈ, ਕੋਈ ਐਦਾਂ ਦੇ ਮਤਲਬ ਵੀ ਲੋਕ ਆਉਂਦੇ ਆ?
ਹੂੰ ਹੂੰ ਜੀ। ਨਹੀਂ ਜੀ, ਇੱਦਾਂ ਆ ਵੀ ਦੇਖੋ, ਜਿਹੜਾ ਫਾਰਮਰ ਆ ਉਹਦੀ ਜਿਹੜੀ ਇਨਕਮ ਆ ਉਹ ਰੈਗੂਲਰ ਨਹੀਂ, ਠੀਕ ਹੈ।
ਜੀ
ਆਪਾਂ ਕਹਿੰਦੇ ਵੀ ਸੀਜ਼ਨਲ ਇਨਕਮ ਆ, ਅੱਜ ਉਹਨੇ ਫਸਲ ਬੀਜੀ ਆ ਤਾਂ ਛੇ ਮਹੀਨੇ ਬਾਅਦ ਕੋ ਉਹਦੇ ਕੋਲ ਇਨਕਮ ਆਉਣੀ।
ਜੀ ਜੀ।
ਅਸੀਂ ਤਾਂ ਇਹ ਵੀ ਕਹਿ ਸਕਦੇ ਹਾਂ ਵੀ ਜਿਹੜਾ ਦੋ ਹਜ਼ਾਰ ਰੁਪਈਆ ਉਹਨੂੰ ਕਿਤੇ ਵੀ ਆਫ ਸੀਜ਼ਨ 'ਚ ਆਉਂਦਾ, ਉਹਦੇ ਲਈ ਵਰਦਾਨ ਹੀ ਆ।
ਜੀ ਬਿਲਕੁਲ।
ਅਤੇ ਜਿਸ ਤਰ੍ਹਾਂ ਹੁਣ ਝੋਨੇ ਦਾ ਸੀਜ਼ਨ ਚੱਲ ਰਿਹਾ, ਇਸ ਵੇਲੇ ਲੋੜ ਆ ਫਾਰਮਰ ਨੂੰ ਅਤੇ ਅਗਸਤ ਦੇ ਵਿੱਚ ਉਹਨਾਂ ਨੂੰ ਕਿਸ਼ਤ ਮਿਲ ਰਹੀ ਆ।
ਜੀ।
ਜਿਹੜਾ ਛੋਟਾ ਫਾਰਮਰ ਆ ਉਹਦੇ ਲਈ ਤਾਂ ਕਹਿੰਦੇ ਸੀ ਸੋਨੇ 'ਤੇ ਸੁਹਾਗਾ ਆ।
ਸੋਨੇ ਤੇ ਸੁਹਾਗਾ, ਬਿਲਕੁਲ। ਗੁਰਿੰਦਰ ਜੀ, ਮੈਂ ਕਹਾਂ ਵੀ ਤੁਸੀਂ ਕਿਸਾਨਾਂ ਨੂੰ ਅੱਜ ਸਾਡੇ ਇਸ ਮੰਚ ਰਾਹੀਂ ਜਾਗਰੂਕ ਕਰਨਾ ਚਾਹੋ, ਉਹਨਾਂ ਨੂੰ ਅਵੇਅਰ ਕਰਨਾ ਚਾਹੋਗੇ, ਕੀ ਕਹਿਣਾ ਚਾਹੋਗੇ?
ਮੈਂ ਕਿਸਾਨਾਂ ਨੂੰ ਇਹੋ ਕਹੂੰਗਾ ਵੀ ਜਿਹੜੇ ਕਿਸਾਨਾਂ ਦੀ ਕਿਸ਼ਤ ਦੇ ਕੋਈ ਵੀ ਸਮੱਸਿਆ, ਉਹ ਜ਼ਰੂਰ ਆਪਣੇ ਖੇਤੀਬਾੜੀ ਦਫ਼ਤਰ 'ਚ ਜਾ ਕੇ ਇੱਕ ਵਾਰੀ ਮਿਲਣ। ਜਿਹੜੇ ਕੋਈ ਨਵੇਂ ਕਿਸਾਨ ਜਿਨ੍ਹਾਂ ਦੀ ਜ਼ਮੀਨ ਦੋ ਹਜ਼ਾਰ ਉੱਨੀ ਤੋਂ ਪਹਿਲੋਂ ਦੀ ਆ, ਫਰਵਰੀ ਦੋ ਹਜ਼ਾਰ ਉੱਨੀ ਤੋਂ, ਜਾਂ ਜਿਨ੍ਹਾਂ ਦੇ ਕੀ ਨਾ ਵਿਰਾਸਤ ਚੜ੍ਹੀ ਆ ਹੁਣ, ਉਹ ਜਿਹੜੇ ਆਪਣੇ ਨਵੇਂ ਜ਼ਰੂਰ ਅਪਲਾਈ ਕਰਨ। ਆਪਣੇ ਆਪ ਹੀ ਬੰਦਾ ਉਹਦੇ 'ਤੇ ਆਪਣੇ ਫੋਨ 'ਤੇ ਐਪ 'ਤੇ ਆਪ ਹੀ ਵੀ ਕਰ ਸਕਦਾ। ਇਹ ਜ਼ਰੂਰ ਆਪਾਂ ਕਰੀਏ ਤਾਂ ਕਿ ਜੋ ਸਰਕਾਰ ਵੱਲੋਂ ਸਹੂਲਤ ਆਉਂਦੀ ਹੈ ਉਹ ਜ਼ਰੂਰ ਲਈ ਜਾਵੇ ਅਤੇ ਉਹਦਾ ਫਾਇਦਾ ਉਠਾਇਆ ਜਾਵੇ ਵੱਧ ਤੋਂ ਵੱਧ।
ਡਾਕਟਰ ਸਾਹਿਬ, ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਮੇਰੇ ਸ਼ਾਇਦ ਦਿਮਾਗ ਦੇ ਵਿੱਚ ਨਹੀਂ ਹੋਣ, ਤੁਹਾਡੇ ਦਿਮਾਗ 'ਚ ਹੋਣ ਵੀ ਮੈਂ ਦੱਸਣਾ ਚਾਹੁੰਦਾ ਸੀ, ਕੀ ਕਹਿਣਾ ਚਾਹੋਗੇ ਉਹਨਾਂ ਗੱਲਾਂ ਬਾਰੇ?
ਜੀ। ਮੈਂ ਇੱਕ ਜਿਹੜੀ ਆਪਾਂ ਸਾਰੇ ਡਿਬੇਟ ਵਿੱਚ ਨਹੀਂ ਗੱਲ ਆਈ, ਉਹਦੇ ਵਿੱਚ ਅਸੀਂ ਜਦ ਅਸੀਂ ਅਥੈਂਟੀਕੇਸ਼ਨ ਕਰਦੇ ਹਾਂ ਫਾਰਮਰ ਦੀ ਨਾ ਵੀ ਐਲੀਜੀਬਲ ਆ, ਉਹਦੇ ਵਿੱਚ ਇੱਕ ਡੈਕਲੇਰੇਸ਼ਨ ਅਸੀਂ ਲੈਂਦੇ ਹਾਂ।
ਜੀ ਜੀ।
ਅਗਰ ਕੋਈ ਬੰਦਾ ਸਾਨੂੰ ਗਲਤ ਡੈਕਲੇਰੇਸ਼ਨ ਦਿੰਦਾ ਤਾਂ ਉਹਨੂੰ ਜਿੰਨੀਆਂ ਵੀ ਕਿਸ਼ਤਾਂ ਗਈਆਂ ਤਾਂ ਉਹਦਾ ਜਿਹੜੀ ਆ ਰਿਕਵਰੀ ਉਹ ਸਾਰੀ ਹੁੰਦੀ ਹੈ ਅਤੇ ਨਾਲ ਉਹਨੂੰ ਜਿਹੜੀ ਆ ਪੀਨਲ ਜਿਹੜੀਆਂ ਪੈਨਲਟੀਜ਼ ਆ ਅਕੋਰਡਿੰਗ ਟੂ ਜਿਹੜੀਆਂ ਲਾ ਉਹ ਲੱਗਦੀਆਂ। ਇਸ ਕਰਕੇ ਕਿਸਾਨ ਵੀਰਾਂ ਨੂੰ ਬੇਨਤੀ ਆ ਵੀ ਤੁਸੀਂ ਜਿਹੜੀ ਆ ਸਹੀ ਜਾਣਕਾਰੀ ਦੇ ਕੇ ਇਸ ਯੋਜਨਾ ਦਾ ਜਿਹੜਾ ਆ ਉਹ ਲਾਭ ਲੈ ਸਕਦੇ ਹੋ।
ਜਾਣਕਾਰੀ ਸਹੀ ਦੇਣੀ ਹੈ ਤੇ ਫਾਇਦਾ ਹੀ ਫਾਇਦਾ ਹੈ ਸਰਕਾਰ ਦੀ ਇਸ ਯੋਜਨਾ ਦਾ। ਅੱਜ ਵੀਹਵੀਂ ਕਿਸ਼ਤ ਦੇਖੋ, ਉੱਨੀ ਕਿਸ਼ਤਾਂ ਦੇ ਵਿੱਚ ਛੇ ਛੇ ਹਜ਼ਾਰ ਕਿਸਾਨਾਂ ਨੂੰ ਮਿਲ ਚੁੱਕਿਆ ਹੈ ਤੇ ਵੀਹਵੀਂ ਕਿਸ਼ਤ ਇੱਕ ਵਾਰ ਫਿਰ ਵਰਦਾਨ ਬਣ ਕੇ ਕਿਸਾਨਾਂ ਨੂੰ ਸਾਹਮਣੇ ਆਈ ਹੈ। ਇਹ ਕਹਿਣਾ ਹੈ ਸਾਡੇ ਮਾਹਿਰਾਂ ਦਾ। ਜਿਨ੍ਹਾਂ ਨੇ ਹਲੇ ਤੱਕ ਰਜਿਸਟ੍ਰੇਸ਼ਨ ਨਹੀਂ ਕਰਾਈ, ਰਜਿਸਟ੍ਰੇਸ਼ਨ ਕਰਾਓ, ਇਸ ਸਕੀਮ ਦਾ ਫਾਇਦਾ ਲਓ। ਤੇ ਜੇ ਇੱਕ ਗੱਲ ਹੋਰ, ਜੇ ਬੰਦਾ ਅੱਜ ਰਜਿਸਟ੍ਰੇਸ਼ਨ ਕਰਾਂਦਾ ਉਹਨੂੰ ਪਿਛਲੀਆਂ ਵੀਹ ਕਿਸ਼ਤਾਂ ਮਿਲਣਗੀਆਂ ਜੀ?
ਜੇ ਉਹਦੀ ਮਤਲਬ ਪਹਿਲਾਂ ਰਜਿਸਟ੍ਰੇਸ਼ਨ ਹੋਈ ਹੈ, ਕਿਸੇ ਕਾਰਨ ਕਰਕੇ ਉਹ ਰੁਕੀਆਂ, ਤੇ ਜੇ ਨਵੀਂ ਰਜਿਸਟ੍ਰੇਸ਼ਨ ਕਰਾਉਂਦਾ ਤੇ ਫਿਰ ਉਹ ਪਿਛਲੀਆਂ ਨਹੀਂ ਮਿਲਣੀਆਂ, ਫਿਰ ਅਗਲੀਆਂ ਜਿਹੜੀਆਂ।
ਜੀ, ਪਿਛਲੀਆਂ ਨਹੀਂ ਮਿਲਣੀਆਂ। ਸੋ ਐਜ਼ it is ਹੈ, ਲੇਕਿਨ ਇਹ ਹੈ ਵੀ ਜ਼ਰੂਰ ਰਜਿਸਟ੍ਰੇਸ਼ਨ ਕਰਾਓ ਤਾਂ ਕਿ ਅੱਗੇ ਤੋਂ ਤੁਸੀਂ ਫਾਇਦਾ ਲੈ ਸਕੋ।
ਜੀ, thank you, thank you.
ਬਹੁਤ ਬਹੁਤ ਧੰਨਵਾਦ ਤੁਹਾਡਾ doctor Sahib, ਤੁਹਾਡਾ ਗੁਰਿੰਦਰਜੀਤ ਜੀ, ਬਹੁਤ ਬਹੁਤ ਧੰਨਵਾਦ। ਦੋਸਤੋ, ਤੁਹਾਡਾ ਵੀ ਕਰਦੇ ਹੋਏ ਧੰਨਵਾਦ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡਾ ਪ੍ਰੋਗਰਾਮ ਪਸੰਦ ਆਏਗਾ ਤੇ ਤੁਸੀਂ ਇਸ ਸਕੀਮ ਦਾ ਜਿਹੜੇ ਕਿਸਾਨ ਲੋਕ ਨੇ ਉਹ ਜ਼ਰੂਰ ਫਾਇਦਾ ਲੈਣਗੇ। ਅਗਲੇ ਹਫਤੇ ਇਸੇ ਵਕਤ ਇਸੇ ਚੈਨਲ ਤੇ ਇੱਕ ਨਵੇਂ ਵਿਸ਼ੇ ਦੇ ਨਾਲ ਚਰਚਾ ਲੈ ਕੇ ਫਿਰ ਤੁਹਾਡੇ ਰੂਬਰੂ ਹੋਵਾਂਗੇ। ਫਿਲਹਾਲ ਦਿਓ ਆਗਿਆ, ਨਮਸਕਾਰ।